ਉੱਨੀ ਸੌ ਬਾਨਵੇਂ ਦੇ ਲੋਕ ਸਭਾ ਤੇ ਵਿਧਾਨ ਸਭਾ ਦੇ ਇਲੈਕਸ਼ਨ ਇਕੱਠੇ ਹੋਏ ਸੀਗੇ। ਉਹਨਾਂ ਦੌਰਾਨ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ ਤੇ ਇਲੈਕਸ਼ਨ ਦੇ ਵਿੱਚ ਵੋਟ ਪਾਉਣ ਵਾਲਿਆਂ ਨੂੰ ਸਬਕ ਸਿਖਾਉਣ ਦੀ ਗੱਲ ਕਹੀ ਗਈ ਸੀਗੀ, ਪਰ ਲੋਕਤੰਤਰ ਨੂੰ ਬਚਾਉਣ ਲਈ ਸ਼ਹੀਦ ਹੋਏ ਪੰਜ ਭਾਈ ਜਿਹੜੇ ਕਿ ਪਿੰਡ ਦੁਹਾਲੀ ਦੇ ਸੀਗੇ। ਅੱਜ ਉਹਨਾਂ ਨਾਲ ਸਾਡੇ ਨਾਲ ਉਹਨਾਂ ਦੇ ਬ੍ਰਦਰ ਨੇ ਉਜਾਗਰ ਸਿੰਘ ਦੁਹਾਲੀ ਜੀ। ਦੁਹਾਲੀ ਜੀ, ਕਿਸ ਤਰ੍ਹਾਂ ਦਾ ਉਸ ਦਿਨ ਜਿਹੜਾ ਸੀਗਾ ਮਾਹੌਲ ਸੀਗਾ, ਕੀ ਗੱਲ ਹੋਈ ਸਾਰੀ ਇਹ?
ਅਸਲ ਗੱਲ ਇਹ ਸੀ ਵੀ ਜਦੋਂ ਚੋਣ ਦਾ ਬਿਗਨ ਬੱਲੇ ਵੱਜਿਆ ਨਾ, ਤਾਂ ਕੁਝ ਪਾਰਟੀਆਂ ਨੇ ਬਾਈਕਾਟ ਕਰਤਾ, ਜਿਵੇਂ ਅਕਾਲੀ ਦਲ ਹੈ, ਕਾਂਗਰਸ, ਬੀਐਸਪੀ ਜਿਹੜੀ ਉਹ ਚੋਣ ਲੜ ਰਹੀ ਸੀ। ਤਾਂ ਉਹਨਾਂ ਨੇ ਉਸ ਸਮੇਂ ਦੇ ਵਿੱਚ ਇਹ ਤਾਂ ਵੀ ਜਿਹੜਾ ਵੋਟ ਪਾਊਗਾ ਉਹਦੇ ਗੋਲੀ ਮਾਰ ਦੇਣੀ ਹੈ।
ਇੱਦਾਂ ਦੇ ਪੋਸਟਰ ਪਿੰਡਾਂ 'ਚ ਲਗਾਏ ਗਏ ਸੀਗੇ, ਸੜਕਾਂ 'ਤੇ ਲਗਾਏ ਗਏ ਸੀਗੇ।
ਉਦੋਂ ਇਹ ਬਹੁਤ ਮਤਲਬ ਜਿਹੜੀ ਦਹਿਸ਼ਤ ਸੀ। ਤਾਂ ਫਿਰ ਵੀ ਇਹ ਮੁੰਡੇ ਜਿਹੜੇ ਪੰਜ ਸਾਡੇ ਦੀਵਾਲੀ ਦੇ ਤੇ, ਇਹ ਮਤਲਬ ਕੇਡਰੇਜ ਤੇ ਬਾਬੂ ਕਾਂਸੀ ਰਾਮ ਜੀ ਦੇ ਨਾਲ ਜੁੜੇ ਹੋਏ ਸੀ। ਪਰ ਇਹਨਾਂ ਨੇ ਸੋਚਿਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਹੱਕ ਲੈ ਕੇ ਵੋਟ ਦਾ ਸਾਨੂੰ ਦਿੱਤਾ ਗਿਆ, ਜੇ ਇਹ ਖੁੱਸ ਗਿਆ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾ ਉਹ ਗੁਲਾਮ ਹੋ ਜਾਣਗੀਆਂ ਇਹ ਸੋਚਦੇ ਹੋਏ ਅਠਾਰਾਂ ਸਾਲ ਤੋਂ ਲੈ ਕੇ ਤੇਈ ਸਾਲ ਦੇ ਉਮਰ ਤੱਕ ਦੇ ਇਹ ਪੰਜੇ ਸੀਗੇ।
ਜੀ।
ਇੱਕ ਦਾ ਨਾਂ ਜਸਮੇਰ ਸਿੰਘ, ਦੂਸਰਾ ਜਸਵੀਰ ਸਿੰਘ। ਇਹ ਮੇਰੇ ਦੋਏ ਸਕੇ ਭਰਾ ਸੀ। ਇੱਕ ਦੀ ਸ਼ਾਦੀ ਹੋਈ ਤੀ, ਇੱਕ ਮੰਗਿਆ ਹੋਇਆ ਸੀ ਜੀ।
ਤੇ ਦੱਸੋ ਜਿਹੜਾ ਜਸਵੀਰ ਸੀਗਾ, ਇਕੱਲੇ ਇਕੱਲੇ ਦੇ ਦੱਸੋ ਵੀ ਕਿਸ ਤਰ੍ਹਾਂ ਦੀ ਉਹਨਾਂ ਦਾ ਜਿਹੜਾ ਜੀਵਨ ਸੀਗਾ, ਕਿੱਦਾਂ ਦੇ ਕੰਮ ਕਰਦੇ ਸੀਗੇ ਉਹ?
ਜਿਹੜਾ ਜਸਮੇਰ ਸਿੰਘ ਸੀ ਉਹ ਫੈਕਟਰੀ 'ਚ ਲੱਗਿਆ ਵਾ, ਕੇਬਲ ਫੈਕਟਰੀ 'ਚ।
ਜੀ।
ਤੇ ਉਹਦੀ ਤੇਈ ਸਾਲ ਦੀ ਉਮਰ ਸੀ।
ਕਿੰਨੀ ਉਮਰ ਹੋਊਗੀ?
ਵਿਆਹ ਹੋਏ ਨੂੰ ਲਗਭਗ ਅੱਠ ਕੁ ਮਹੀਨੇ ਹੋਏ ਤੇ ਅਜੇ ਬੱਚਾ ਕੋਈ ਨਹੀਂ ਸੀਗਾ। ਫਿਰ ਉਹ ਉਹਦੀ ਜਿਹੜੀ ਉਹ ਉਹਦੀ ਡੈਥ ਹੋ ਗਈ, ਉਹਨੂੰ ਮਾਰ ਦਿੱਤਾ ਗਿਆ ਗੋਲੀਆਂ ਮਾਰ ਕੇ। ਤੇ ਦੂਸਰਾ ਜਿਹੜਾ ਉਹ ਝੁੰਗੀਆਂ ਪਿੰਡ ਦੇ ਵਿੱਚ ਮੰਗਿਆ ਹੋਇਆ ਸੀ।
ਕੀ ਨਾਂ ਸੀ?
ਉਹ ਜਸਮੇ ਜਸਵੀਰ ਸਿੰਘ।
ਉਮਰ?
ਉਮਰ ਉਹਦੀ ਹੈਗੀ ਉੱਨੀ ਕੁ ਸਾਲ ਦੀ, ਲਗਭਗ ਉੱਨੀ ਸਾਲ ਦੇ ਲਗਭਗ ਸੀਗੀ। ਤਾਂ ਉਹ ਉਹ ਨਾ ਖਰਾਤ ਦਾ ਕੰਮ ਕਰਦਾ ਸੀ। ਖਰਾਤ ਦੇ ਕੰਮ ਦੇ ਵਿੱਚੋਂ ਆਇਆ ਰਾਤ ਨੂੰ, ਜਦੋਂ ਫਿਰ ਖਾੜਕੂ ਆਏ ਤਾਂ ਇਹ ਰੋਟੀ ਖਾਣ ਲੱਗਿਆ ਦਾ, ਕੋਈ ਸੱਤ ਕੁ ਵਜੇ ਦਾ ਟਾਈਮ ਸੀਗਾ। ਜਦੋਂ ਉਸ ਟਾਈਮ ਨਾ ਸੱਤ ਵਜੇ ਖਬਰਾਂ ਆਏ ਕਰਦੀਆਂ ਸੀ ਜਲੰਧਰ ਤੋਂ, ਲੋਕ ਖਬਰਾਂ ਖੁਬਰਾਂ ਸੁਣਦੇ, ਤੇ ਇਹ ਰੋਟੀ ਖਾਣ ਲੱਗਿਆ, ਸਾਗ ਦੇ ਵਿੱਚ ਘੀ ਪਾ ਕੇ ਨਾ ਉਸ ਤਰ੍ਹਾਂ ਹੀ ਰੱਖਿਆ ਵਾ। ਜਦ ਉਹਨਾਂ ਨੇ ਫੜ ਲਿਆ, ਫਿਰ ਉਹਨਾਂ ਨੂੰ ਲੈ ਕੇ ਜਿਹੜੇ ਬਾਹਰ ਜਾ ਕੇ ਇਕੱਲੇ ਇਕੱਲੇ ਘਰ ਤੋਂ ਲਿਆ ਕੇ ਗੋਲੀਆਂ ਮਾਰਤੀਆਂ। ਇਸ ਤਰ੍ਹਾਂ ਹੀ ਮਾ ਮਾਨ ਸਿੰਘ ਤਾਂ ਉਹ ਵਿਚਾਰਾ ਉਹ ਵੀ ਵਿਆਹਿਆ ਵਾ ਤਾ।
ਕਿੰਨੀ ਉਮਰ ਸੀ?
ਉਹਦੀ ਉਮਰ ਵੀ ਲਗਭਗ ਬਾਈ ਕੁ ਸਾਲ ਦੇ ਨੇੜੇ ਤੇੜੇ ਹੋਊਗੀ, ਬਾਈ ਬਾਈ ਕੁ ਸਾਲ ਦੇ, ਜਾਣੀ ਅਠਾਰਾਂ ਤੋਂ ਤੇਈ ਸਾਲ ਤੱਕ ਤੇ ਪੰਜੇ।
ਉਹ ਜਿਹੜਾ ਮਾਨ ਸਿੰਘ ਜਿਸ ਟਾਈਮ ਉਹ ਵੀ ਵਿਆਹਿਆ ਵਾ ਤਾ, ਉਹਦੇ ਕੋਲ ਵੀ ਅਜੇ ਬੱਚਾ ਉਸ ਟਾਈਮ ਕੋਈ ਨਹੀਂ ਤਾ, ਪਰ ਉਹਦੀ ਜਿਹੜੀ ਘਰ ਵਾਲੀ ਸੀ ਉਹਦੇ ਪੇਟ ਦੇ ਵਿੱਚ ਬੱਚਾ ਸੀਗਾ, ਗਰਭਵਤੀ ਸੀ।
ਗਰਭਵਤੀ ਸੀ,
ਉਹਦੇ ਛੋਟੇ ਭਰਾ ਨੂੰ ਫਿਰ ਉਹ ਵਿਚਾਰੀ ਬਿਠਾ ਲਈ ਗਈ। ਅਤੇ ਉਹਦੇ ਬਾਅਦ ਇਹ ਜਿਹੜਾ ਆਪਣਾ ਚੰਬਾ ਸਿੰਘ ਤਾ, ਚੰਬਾ ਸਿੰਘ ਵੀ ਮੰਗਿਆ ਹੋਇਆ ਤਾ, ਉਮਰ ਉਹਦੀ ਵੀ ਉੱਨੀ ਔਰ ਵੀਹ ਦੇ ਵਿੱਚ ਵਿੱਚ ਸੀ।
ਉਮਰ
ਔਰ ਉਹਦੇ ਬਾਅਦ ਹਰਜਿੰਦਰ ਸਿੰਘ, ਇਹ ਸਰਕਾਰੀ ਨੌਕਰੀ ਕਰਦਾ ਤਾ, ਇਕੱਲਾ ਹੀ ਇਕੱਲਾ ਤਿੰਨ ਭਾਈਆਂ ਭੈਣਾਂ ਦਾ ਭਾਈ ਤਾ। ਔਰ ਇਹ ਨਾ ਬਹੁਤ ਵਧੀਆ ਜਿਹੜਾ ਪੰਜੇ ਜਣੇ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਤੇ ਕਰਦੇ ਔਰ ਪੂਰੇ ਸਿੱਖੀ ਭੇਸ ਦੇ ਵਿੱਚ, ਤੇ ਤੁਸੀਂ ਦੇਖ ਹੀ ਲਈਆਂ ਇਹਨਾਂ ਦੀਆਂ ਫੋਟੋਆਂ, ਔਰ ਕਿਸੇ ਵੀ ਕਿਸਮ ਦਾ ਜਿਹੜਾ ਇਹਨਾਂ ਨੂੰ ਨਸ਼ਾ ਨਹੀਂ ਤਾ, ਹਰ ਇੱਕ ਪਾਸੇ ਨੂੰ ਇਹ ਜੁੜ ਕੇ ਰਹਿੰਦੇ ਤੇ ਵਧੀਆ ਬੰਦੇ ਦੇ ਪਿੰਡ ਦੇ ਵਿੱਚ ਕੋਈ ਇਹਨਾਂ ਦਾ ਉਲਾਂਭਾ ਨਹੀਂ ਤਾ ਕਿਸੇ ਵੀ ਕਿਸਮ ਦਾ, ਔਰ ਕਿਸੇ ਕਿਸਮ ਦਾ ਇਹ ਕੋਈ ਗਲਤੀ ਨਹੀਂ ਤੇ ਕਰਦੇ, ਸਿਰਫ ਬੀ ਐਸ ਪੀ ਦੇ ਪੱਕੇ ਬੰਦੇ ਤੇ। ਇਸ ਲਈ ਇਹਨਾਂ ਨੂੰ ਮਤਲਬ ਉਸ ਸਮੇਂ ਜਿਹੜਾ ਉਹ ਬੇਅੰਤ ਸਿੰਘ ਦੀ ਸਰਕਾਰ ਆ ਗਈ, ਉੱਨੀ ਤਰੀਕ ਨੂੰ ਵੋਟਾਂ ਪਈਆਂ, ਤੇਈ ਫਰਵਰੀ ਨੂੰ ਉੱਨੀ ਸੌ ਬਾਨਵੇਂ ਦੇ ਵਿੱਚ, ਜਦੋਂ ਉਰੇ ਮਾਨ ਸਿੰਘ ਮਨੇੜਾ ਅਤੇ ਜਸਪਾਲ ਸਿੰਘ ਗੱਡੂ ਪਾਰਲੀਮੈਂਟ ਤੋਂ ਜਸਪਾਲ ਸਿੰਘ ਗੱਡੂ ਚੋਣ ਲੜਦਾ ਤਾ, ਉਸ ਟਾਈਮ ਰੋਪੜ ਪਾਰਲੀਮੈਂਟ ਹੁੰਦੀ ਸੀਗੀ। ਔਰ ਇੱਥੋਂ ਜਿਹੜਾ ਵਿਧਾਨ ਸਭਾ ਖਰੜ ਹੈ, ਉਸ ਟਾਈਮ ਖਰੜ ਜਿਹੜੀ ਵਿਧਾਨ ਸਭਾ ਦੀ ਉਹਦੇ ਵਿੱਚ ਚਮਕੌਰ ਸਾਹਿਬ ਦੇ ਪੈਂਤੀ ਪਿੰਡ ਪੈਂਦੇ ਸੀਗੇ, ਤਾਂ ਉਹਦੇ ਵਿੱਚ ਮਾਨ ਸਿੰਘ ਮਨੇੜਾ ਚੋਣ ਲੜਦਾ ਤਾ। ਫਿਰ ਇਹਨਾਂ ਨੂੰ ਜਿਸ ਟਾਈਮ ਫੜਿਆ, ਫੜ ਕੇ ਲੈ ਗਏ, ਇਹਨਾਂ ਨੂੰ ਪੁੱਛਿਆ ਕਿ ਤੁਸੀਂ ਵੋਟ ਕਿਹਨੂੰ ਪਾਈ ਹੈ? ਇਹਨਾਂ ਨੇ ਕਿਹਾ ਅਸੀਂ ਵੋਟ ਸਾਰਿਆਂ ਨੂੰ ਕਿਹਾ, ਪੰਜਾਂ ਨੂੰ।
ਇਹ ਇਹ ਪੰਜੇ ਭਾਈਆਂ ਨੂੰ, ਮਨੇੜਾ ਨੂੰ ਵੀ?
ਮਨੇੜਾ ਥੋੜ੍ਹੋ ਸੀ ਉੱਥੇ।
ਅੱਛਾ, ਇਹ ਪੰਜੇ ਜਿਹੜੇ ਮੁੰਡੇ ਸੀਗੇ।
ਹਾਂ, ਇੱਕ ਜਸਮੇਰ ਸਿੰਘ, ਜਸਵੀਰ ਸਿੰਘ, ਚੰਬਾ ਸਿੰਘ, ਮਾਨ ਸਿੰਘ ਤੇ ਹਰ ਹਰਜਿੰਦਰ ਸਿੰਘ, ਇਹ ਪੰਜੇ ਤੇ।
ਕਿਉਂਕਿ ਜਿਸ ਦਿਨ ਵੋਟਾਂ ਪਈਆਂ ਉਸ ਦਿਨ ਸ਼ਾਮ ਦੀ ਗੱਲ ਕਰ ਰਹੇ।
ਹਾਂਜੀ, ਨਹੀਂ ਉਸ ਦਿਨ ਨਹੀਂ, ਚੌ ਤੇਈ ਤਰੀਕ ਨੂੰ, ਉੱਨੀ ਨੂੰ ਵੋਟਾਂ ਪੈਂਦੀਆਂ, ਉੱਨੀ ਤਰੀਕ ਨੂੰ ਵੋਟਾਂ ਪੈਂਦੀਆਂ, ਉੱਨੀ ਫਰਵਰੀ ਨੂੰ, ਤੇਈ ਤਰੀਕ ਨੂੰ ਇਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ।
ਅੱਛਾ ਜੀ ਜੀ। ਅੱਛਾ,
ਜਦੋਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਵੋਟ ਕਿਹਨੂੰ ਪਾਈ, ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਵੋਟ ਅਸੀਂ ਬੀ ਐਸ ਪੀ ਨੂੰ ਪਾਈ ਹੈ। ਫਿਰ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਸਜ਼ਾ ਕਿਹੜੀ ਦਿੱਤੀ ਜਾਵੇ, ਤਾਂ ਉਹਨਾਂ ਨੇ ਕਿਹਾ ਵੀ ਸਜ਼ਾ ਦੇਣੀ ਹੁਣ ਤੁਹਾਡੇ ਹੱਥ 'ਚ ਹੈ।
ਮਤਲਬ ਕਿ ਇਹਨਾਂ ਨੂੰ ਸਾਰਿਆਂ ਨੂੰ ਘਰ ਤੋਂ ਲੈ ਗਏ,
ਘਰ ਤੋਂ ਲੈ ਗਏ, ਇਕੱਲੇ ਇਕੱਲੇ ਘਰ ਦੇ ਵਿੱਚੋਂ ਲੈ ਕੇ ਗਏ ਆ। ਬਾ ਉਹ ਤੋਂ ਬਾਅਦ ਖੇਤਾਂ ਦੇ ਵਿੱਚ ਲੈ ਗਏ।
ਕਿ ਲੈ ਲੈ ਕੇ ਕਿੱਥੇ ਗਏ? ਅੱਛਾ ਜੀ,
ਇਹ ਕਹਿ ਕੇ ਲੈ ਗਏ ਕਿ ਗੁਰਦੁਆਰੇ ਦਾ ਝੰਡਾ ਸਾਹਿਬ ਜਿਹੜਾ ਉਹ ਨਿਸ਼ਾਨ ਸਾਹਿਬ ਹੈ ਵੀ ਉਹ ਡਿੱਗਿਆ ਹੋਇਆ, ਉਹਨੂੰ ਖੜਾ ਕਰਨਾ।
ਮਤਲਬ ਕਿ ਜਿਹੜੇ ਖਾੜਕੂ ਆਏ ਉਹਨਾਂ ਨੇ ਇਕੱਲੇ ਇਕੱਲੇ ਮੁੰਡੇ ਨੂੰ, ਪੰਜਾਂ ਨੂੰ ਘਰ ਤੋਂ ਬੁਲਾਇਆ, ਬੁਲਾ ਕੇ ਕਿਹਾ ਵੀ ਝੰਡਾ ਸਾਹਿਬ ਜਿਹੜੇ ਹੈਗੇ ਨੇ ਉਹ।
ਬੁਲਾਇਆ, ਉਹ ਗਿਰੇ ਹੋਏ ਵੀ ਉੱਥੇ ਉਹਨੂੰ ਖੜਾ ਕਰਨਾ। ਉਹਨੂੰ ਫਿਰ ਖੇਤਾਂ 'ਚ ਲਿਜਾ ਕੇ ਉੱਥੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਵੋਟ ਕਿਹਨੂੰ ਪਾਈ? ਉਹਨਾਂ ਨੇ ਕਿਹਾ ਵੀ ਅਸੀਂ ਪਾਈ ਹੈ ਬੀ ਐਸ ਪੀ ਨੂੰ, ਬਹੁਜਨ ਸਮਾਜ ਪਾਰਟੀ ਦੇ ਹਾਥੀ ਨੂੰ। ਕਹਿੰਦੇ ਫਿਰ ਹੁਣ ਤੁਹਾਨੂੰ ਤੁਹਾਨੂੰ ਅਸੀਂ ਚੜਾਉਣੇ ਹਾਥੀ 'ਤੇ।
ਹੂੰ,
ਇਹ ਕਹਿ ਕੇ ਉਹਨਾਂ ਦੇ ਗੋਲੀਆਂ ਮਾਰਤੀਆਂ।
ਠੀਕ ਹੈ, ਤੇ ਸਾਰੇ ਸ਼ਹੀਦ ਕਰਤੇ ਉੱਥੇ।
ਹਾਂ, ਜਦੋਂ ਸ਼ਹੀਦ ਕੀਤੇ ਸਾਰਿਆਂ ਦੇ ਗੋਲੀਆਂ ਛਾਤੀ 'ਚ ਵੱਜੀਆਂ ਵੇ।
ਅੱਛਾ ਜੀ,
ਕਿਉਂਕਿ ਉਹਨਾਂ ਦੇ ਪਿੱਛੇ ਨੂੰ ਹੱਥ ਬੰਨੇ ਵੇ ਨਾ, ਕਿਸ ਹਾਂ ਕਿਸੇ ਦੇ ਮੱਥੇ 'ਚ ਵੱਜੀ ਦੀ, ਕਿਸੇ ਦੇ ਛਾਤੀ 'ਚ ਵੱਜੀ ਦੀ, ਯਾਨੀ ਹਾਂ ਬੈਕ 'ਚ ਕਿਸੇ ਦਾ ਨਹੀਂ ਮਾਰੀ ਵੀ ਪਿੱਠ 'ਚ ਵੀ ਉਹ ਨੱਠੇ ਆ ਕਿਸੇ ਕਿਸਮ ਦਾ ਉਹਨਾਂ ਨੇ, ਠੀਕ ਹੈ।
ਹੱਥ ਬੰਨ੍ਹ ਕੇ ਲੈ ਗਏ ਤੇ ਘਰ, ਮਤਲਬ ਕਿ ਛਾਤੀ ਤੋਂ ਥੱਲੇ ਕੋਈ ਗੋਲੀ ਨਹੀਂ ਸੀਗੀ, ਛਾਤੀ ਤੋਂ ਨੀਚੇ ਕੋਈ ਗੋਲੀ ਨਹੀਂ ਸੀਗੀ। ਓਕੇ,
ਤਾਂ ਉਹ ਬਹੁਤ ਦਲੇਰ ਤੇ ਕੋਈ ਇਹੋ ਜਿਹੀ ਗੱਲ ਨਹੀਂ।
ਮਤਲਬ ਕਿ ਲੋਕਤੰਤਰ ਨੂੰ ਬਚਾਉਣ ਵਾਸਤੇ ਉਹਨਾਂ ਨੇ ਛਾਤੀ ਦੇ ਵਿੱਚ ਔਰ ਜਿਹੜੀ ਕਿ ਮ- ਚ- ਸਿਰ 'ਚ ਗੋਲੀਆਂ ਖਾਈਆਂ।
ਹਾਂ ਜੀ, ਵੋਟ ਵੋਟ ਦੇ ਅਧਿਕਾਰ ਨੂੰ ਬਚਾਉਣ ਵਾਸਤੇ ਕਿ ਸਾਨੂੰ ਬਹੁਤ ਔਖੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ, ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਕਿ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ ਉਹਨਾਂ ਨੇ, ਕਿਉਂਕਿ ਪਹਿਲਾਂ ਜਿਹੜੇ ਗਰੀਬ ਆਦਮੀ ਤੇ ਐਸਸੀ ਸਮਾਜ ਦੇ ਉਹ ਕੋਈ ਵੋਟ ਪਾ ਹੀ ਨਹੀਂ ਤਾਂ ਸਕਦਾ, ਨਾ ਉਹਨਾਂ ਦੀ ਵੋਟ ਹੁੰਦੀ ਸੀ। ਇਹ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉੱਨੀ ਸੌ ਚੌਂਤੀ ਦੇ ਵਿੱਚ ਗੋਲਮੇਲ ਕਾਨਫਰੰਸ ਦੇ ਵਿੱਚ ਇਹ ਸਾਨੂੰ ਹੱਕ ਲੈ ਕੇ ਦਿੱਤੇ ਤੇ ਕਿ ਅਸੀਂ ਜ਼ਮੀਨ ਖਰੀਦ ਸਕਦੇ ਹਾਂ, ਅਸੀਂ ਜ਼ਮੀਨ ਵੇਚ ਸਕਦੇ ਹਾਂ, ਅਸੀਂ ਜ਼ਮੀਨ ਦੇ ਹੱਕਦਾਰ ਬਣ ਸਕਦੇ ਹਾਂ। ਇਹੀ ਇਹ ਫਿਰ ਜਿਹੜੀ ਵੋਟ ਹੈ, ਉਸ ਸਮੇਂ ਵੈਸੇ ਦੋ ਵੋਟਾਂ ਮਿਲੀਆਂ ਸੀ, ਪਰ ਉਸ ਟਾਈਮ ਗਾਂਧੀ ਜੀ ਨੇ ਉਹਦੇ ਵਿਰੋਧ ਕੀਤਾ ਅਤੇ ਪੂਨਾ ਪੈਕਟ ਦੇ ਵਿੱਚ ਉਹਨਾਂ ਨੇ ਮਰਨ ਵਰਤ ਰੱਖਿਆ। ਉਸ ਮਰਨ ਵਰਤ ਦੇ ਵਿੱਚ ਬਾਬਾ ਸਾਹਿਬ ਨੂੰ ਮਜਬੂਰਨ ਸਮਝੌਤਾ ਕਰਨਾ ਪਿਆ ਅਤੇ ਇੱਕ ਵੋਟ ਦਾ ਹੱਕ ਜਿਹੜਾ ਉਹ ਰਹਿ ਗਿਆ। ਫਿਰ ਇਹ ਇੱਕ ਨਾਲ ਗੱਲ ਇਹ ਤੀ ਕਿ ਬਾਬਾ ਸਾਹਿਬ ਨੇ ਕਿਹਾ ਤਾ ਵੀ ਜਿਹੜੀ ਵੀ ਇਹ ਵੋਟ ਹੈ, ਜਿਹੜਾ ਜਿਹੜੀ ਇਹ ਵੋਟ ਹੈ ਐਸਸੀ ਸਮਾਜ ਦੀ, ਇਹਦਾ ਇੱਕੇ ਸੰਸਥਾ ਹੋਊਗੀ ਜਿਹਦੇ 'ਚ ਇੱਕ ਸੌ ਉਨੱਤੀ ਲਗਭਗ ਹਲਕੇ ਹੋਣਗੇ, ਉਹਨਾਂ ਦੇ ਵਿੱਚ ਸਿਰਫ ਇੱਕੋ ਪਾਰਟੀ ਖੜੂਗੀ, ਹੋਰ ਕੋਈ ਪਾਰਟੀ ਨੂੰ ਹੱਕਦਾਰ ਨਹੀਂ ਹੋਊਗਾ। ਦੂਈ ਜਿਹੜਾ ਹੱਕਦਾਰ ਹੋਊਗਾ ਉਹ ਜਿੱਥੇ ਮਰਜ਼ੀ ਖੜ੍ਹ ਸਕਦਾ। ਪਰ ਇਹ ਗਾਂਧੀ ਜੀ ਨੂੰ ਚੰਗਾ ਨਹੀਂ ਲੱਗਿਆ, ਉਹਨਾਂ ਨੇ ਪੂਨਾ ਪੈਕਟ ਤੁਸੀਂ ਕਦੇ ਪੜ੍ਹ ਕੇ ਦੇਖੋ, ਉਸ ਪੂਨਾ ਪੈਕਟ ਦੇ ਵਿੱਚ ਮਰਨ ਵਰਤ ਰੱਖਣ ਕਰਕੇ, ਠੀਕ ਹੈ, ਉਹਨਾਂ ਨੂੰ ਫਿਰ ਇਹ ਸਮਝੌਤਾ ਕਰਨਾ ਪਿਆ ਵੀ ਸਾਰੀਆਂ ਪਾਰਟੀਆਂ ਦੇ ਵਿੱਚ ਨੂੰ ਹੋ ਕੇ ਆਉਂਗੇ। ਅੱਜ ਉਹ ਸਾਰੀਆਂ ਪਾਰਟੀਆਂ ਜਿਹੜੀਆਂ ਉਹਦੇ ਕਰਕੇ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਸਾਕਾਰ ਨਹੀਂ ਹੋ ਰਿਹਾ, ਕਿਉਂਕਿ ਉਹ ਸਾਰੀਆਂ ਪਾਰਟੀਆਂ ਹਰ ਇੱਕ ਪਾਸੇ ਨੂੰ ਜੁੜੀਆਂ ਹੋਈਆਂ। ਨਹੀਂ ਤਾਂ ਚੌਂਤੀ ਪਰਸੈਂਟ ਜਿਹੜੀ ਐਸੀਆਂ ਦੀ ਵੋਟ ਹੈ ਅਤੇ ਉਹ ਸਮਝ ਸਕਦੇ ਸੀਗੇ, ਆਪਣਾ ਰਾਜ ਵੀ ਲਿਆ ਸਕਦੇ ਸੀਗੇ, ਕਿਉਂਕਿ ਅੱਜ ਤੀਹ ਪਰਸੈਂਟ ਦੇ ਨਾਲ ਸਰਕਾਰ ਬਣ ਜਾਂਦੀ ਹੈ। ਜੇ ਜੇ ਜਿਹਦੀ ਚੌਂਤੀ ਪਰਸੈਂਟ ਆਬਾਦੀ ਹੋਵੇ ਉਹਨਾਂ ਦੀ ਸਰਕਾਰ ਕਿਉਂ ਨਹੀਂ ਬਣ ਰਹੀ? ਕਿਉਂਕਿ ਗਾਂਧੀ ਜੀ ਦੀ ਦੇਣ ਹੈ। ਗਾਂਧੀ ਜੀ ਨੇ ਮਤਲਬ ਸਾਨੂੰ ਉਹਦੇ ਵਿੱਚ ਵੰਡ ਦਿੱਤਾ, ਵੰਡ ਕੇ ਉਹਨਾਂ ਨੇ ਜਿਹੜੇ ਫਿਰਕਿਆਂ ਦੇ ਵਿੱਚ ਵੰਡਣ ਕਰਕੇ, ਜਿਹੜੀਆਂ ਜਥੇਬੰਦੀਆਂ ਦੇ ਵਿੱਚ ਵੰਡਣ ਕਰਕੇ, ਤਾਂ ਉਹ ਸਾਰੇ ਪਾਸੇ ਸਾਡੇ ਜਿਹੜੇ ਐਸੀ ਉਹ ਖਿਲਰਨ ਕਰਕੇ ਹੋ ਗਿਆ। ਪਰ ਜਿਹੜਾ ਕਾਂਸੀ ਰਾਮ ਜੀ ਦੀ ਸੋਚ ਤੀ, ਕਾਂਸੀ ਰਾਮ ਦੀ ਜਿਹੜੀ ਸੋਚ ਇਹ ਤੀ ਕਿ ਅਸੀਂ ਇਸ ਮੁਰਦੇ ਸਮਾਜ ਦੇ ਵਿੱਚ ਜਾਨ ਪਾਉਣੀ ਹੈ, ਕਿਉਂਕਿ ਸਮਾਜ ਜਿਹੜਾ ਨਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਬਾਅਦ ਇਹ ਸਮਾਜ ਜਿਹੜਾ ਮੁਰਦਾ ਹੋ ਗਿਆ ਸੀਗਾ, ਉਹਦੇ ਵਿੱਚ ਜਾਨ ਪਾਉਣ ਵਾਸਤੇ ਉਹਨਾਂ ਨੇ ਇਹ ਕੇਡਰ ਕੈਂਪ ਲਾਏ। ਉਹਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਜਿਹੜਾ ਉੱਨੀ ਸੌ ਲਗਭਗ ਅਠੱਤਰ ਤੋਂ ਮੈਂ ਇਸ ਪਾਰਟੀ ਦੇ ਵਿੱਚ ਕੰਮ ਕਰਦਾ ਸੀਗਾ ਔਰ ਮੈਂ ਬਹੁਤ ਜ਼ਿਆਦਾ ਕੰਮ ਕੀਤਾ, ਬਾਬੂ ਕਾਂਸੀ ਰਾਮ ਦੇ ਨਾਲ ਰਹੇ।
ਔਰ ਹਰ ਟਾਈਮ ਜਦੋਂ ਬਾਬੂ ਕਾਂਸੀ ਰਾਮ ਖਰੜ ਆਉਂਦਾ ਤਾਂ ਉਹਨਾਂ ਨਾਲ ਗੱਲ ਕਰਦੇ ਤੇ, ਔਰ ਜਿਹੜੇ ਰੋਪੜ ਆਉਂਦਾ ਤਾਂ ਉਹਨਾਂ ਨਾਲ ਰਾਤ ਨੂੰ ਰਹਿੰਦੇ ਤੇ। ਆਪਣੇ ਘਰ ਗਏ ਹੋ, ਉਹ ਅਸੀਂ ਇਕੱਠੇ ਬੈਠੇ, ਸਾਡੇ ਕੋਲ ਫੋਟੋਆਂ ਵੀ ਹੈ ਖਵਾਸਪੁਰੇ, ਤਾਂ ਇਕੱਠੇ ਬੈਠੇ ਖਾਣਾ ਖਾਧਾ।
ਖਵਾਸਪੁਰੇ।
ਇੱਥੇ ਖਰੜ ਆਏ ਤਾਂ ਮੇਰੇ ਕੋਲ ਜਦ ਮੈਂ ਚਾਹ ਪੀਂਦਾ ਖੜਾ ਤਾਂ ਮੇਰੇ ਨਾਲ ਬਾਬੂ ਜੀ ਗੱਲ ਕਰ ਰਹੇ। ਸੋ ਇਸ ਤਰੀਕੇ ਨਾਲ ਬਾਬੂ ਕਾਂਸੀ ਰਾਮ ਜੀ ਜਿਹੜੇ ਬਹੁਤ ਵਧੀਆ ਸਾਡੇ ਮਤਲਬ ਉਹ ਲੀਡਰ ਸੀਗੇ, ਅਸੀਂ ਉਹਨਾਂ ਦੇ ਨਾਲ ਜੁੜੇ ਤੇ ਇਸ ਗੱਲ ਨੂੰ ਆ ਜਿਹੜਾ ਜਸਮੇਰ ਸਿੰਘ ਹੈ, ਇਹ ਉਸ ਟਾਈਮ ਸਰਕਲ ਪ੍ਰਧਾਨ ਸੀਗਾ। ਸਰ ਜਸਮੇਰ ਸਿੰਘ ਜਿਹੜਾ ਸ਼ਹੀਦ ਹੋਇਆ, ਜਿਹੜਾ ਮੇਰਾ ਭਰਾ, ਉਸ ਸਮੇਂ ਮੈਂ ਉਹਨੂੰ ਸਰਕਲ ਪ੍ਰਧਾਨ ਬਣਾਇਆ ਹੋਇਆ ਸੀ।
ਕੌਣ? ਜਸਮੀਰ ਭਰਾ? ਅੱਛਾ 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 ਅੱਛਾ। ਪਰ ਇਹ ਗੱਲ ਦੱਸੋ, ਜਦੋਂ ਪਤਾ ਕਿੱਦਾਂ ਲੱਗਿਆ ਪਿੰਡ ਵਾਲਿਆਂ ਨੂੰ, ਘਰਦਿਆਂ ਨੂੰ ਵੀ ਉਹ ਆਏ ਨਹੀਂ ਹੈਗੇ ਜਾਂ ਸ਼ਹੀਦ ਹੋ ਗਏ ਆ?
ਨਹੀਂ, ਉਹ ਜਦ ਘਰ ਤੇ ਲੈ ਕੇ ਗਏ ਨਾ, ਤਾਂ ਤੁਸੀਂ ਦੇਖੋ ਜਿਸ ਦੇ ਘਰ ਦੇ ਨੌਜਵਾਨ ਬੱਚੇ ਨੂੰ ਪਿੱਛੇ ਨੂੰ ਹੱਥ ਬੰਨ੍ਹ ਕੇ ਲੈ ਜਾਊਂਗੇ, ਉਹ ਕਿਤੇ ਬਹਿ ਜਾਊਂਗੇ ਘਰਾਂ?
ਪਰ ਉਹ ਤਾਂ ਕਹਿੰਦੇ ਸ਼ਹੀ- ਉਹ ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਤੋਂ ਲੜਨਾ।
ਉਹ ਤਾਂ ਮਗਰ ਨੱਠੇ ਆ। ਉੱਥੇ ਕਿਹਾ ਇਹਨਾਂ ਨੂੰ, ਜਿਹੜੇ ਮਾਂ-ਬਾਪ ਜਦੋਂ ਨੱਠ ਕੇ ਗਏ ਨਾ, ਮੇਰੇ ਮੇਰੇ ਮਾਤਾ ਪਿਤਾ ਨੇ ਮੈਨੂੰ ਦੱਸਿਆ ਵੀ ਜਦੋਂ ਨੱਠ ਕੇ ਗਏ ਨਾ, ਵੀ ਵੀ ਤੁਸੀਂ ਕਿਆ ਗੱਲ, ਕਹਿੰਦੇ ਨਹੀਂ ਨਹੀਂ ਅਸੀਂ ਛੱਡ ਦੇਣਾ, ਕੋਈ ਗੱਲ ਨਹੀਂ, ਵੀ ਨਿਸ਼ਾਨ ਸਾਹਿਬ ਗਿਰਿਆ ਵਾ, ਖੜਾ ਕਰਕੇ ਇਹਨਾਂ ਨੂੰ ਮੋੜ ਦੇਣਾ।
ਅੱਛਾ ਅੱਛਾ ਅੱਛਾ।
ਤਾਂ ਥੋੜ੍ਹੀ ਜਿਹੀ ਦੂਰ ਜਾ ਕੇ ਜਦੇ ਪਤਾ ਲੱਗਿਆ ਜਦ ਗੋਲੀਆਂ ਮਾਰਤੀਆਂ। ਫਿਰ ਜਦੋਂ ਜਾ ਕੇ ਦੇਖਿਆ ਉਹ ਸਾਰੇ ਹੱਥ ਬੰਨੇ ਵੇ ਤੇ ਪਿੱਛੇ ਨੂੰ ਗਿਰੇ ਹੋਏ ਤੇ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਸੀਗਾ ਇਹਨਾਂ ਦਾ ਜਿਹੜਾ ਅ, ਕਾਂਸੀ ਰਾਮ ਜੀ ਆਏ ਇੱਥੇ ਤੇ ਸਮਾਰਕ ਬਣਾਇਆ ਗਿਆ, ਕਹਿੰਦੇ ਬੀਐਸਪੀ ਨੇ ਬਣਾਇਆ,
ਹਾਂਜੀ, ਨਹੀਂ ਫਿਰ ਉਸ ਸਮੇਂ ਕਾਂਸੀ ਰਾਮ ਜੀ ਆਏ, ਠੀਕ ਹੈ, ਤਾਂ ਸਾਡੇ ਬੰਦੇ ਕੁਝ ਕਹਿਣ ਲੱਗੇ ਵੀ ਆਉਣਾ ਨਹੀਂ ਚਾਹੀਦਾ, ਹਾਲਾਤ ਮਾੜੇ ਹੈ। ਪਰ ਮੈਂ ਉਸ ਸਮੇਂ ਦੇ ਵਿੱਚ ਪੂਰਾ ਜ਼ੋਰ ਦੇ ਕੇ ਕਾਂਸੀ ਰਾਮ ਨੂੰ ਬੁਲਾਇਆ। ਉਸ ਸਮੇਂ ਇੰਨਾ ਇਕੱਠ ਹੋਇਆ, ਲੋਕ ਤਾਂ ਕਹਿੰਦੇ ਵੀ ਕਿਸੇ ਨੇ ਆਉਣਾ ਨਹੀਂ, ਤਾਂ ਉਸ ਸਮੇਂ ਕੋਈ ਅੰਤ ਨਹੀਂ ਦਾ। ਐਸ ਐਸ ਪੀ, ਡੀ ਐਸ ਪੀ ਸਾਰੇ ਜਿਹੜੇ ਪੁਲਿਸ ਉਹਦੇ,
ਮਿਲਟਰੀ ਲੱਗੀ ਹੋਈ ਸੀ,
ਬਹੁਤ ਜ਼ਿਆਦਾ ਮਤਲਬ ਇਕੱਠ ਸੀਗਾ। ਔਰ ਬਾਬੂ ਕਾਂਸੀ ਰਾਮ ਨੌ ਐਮ ਐਲ ਏ ਉਸ ਸਮੇਂ ਦੇ ਵਿੱਚ ਜਿਹੜੇ ਜਿੱਤੇ ਸੀਗੇ, ਔਰ ਮੰਨ ਲਾ ਜੀ ਦੋ ਐਮ ਪੀ ਵੀ ਜਿੱਤੇ ਸੀਗੇ, ਤਾਂ ਉਹ ਸਾਰੇ ਉੱਥੇ ਹਾਜ਼ਰ ਸੀ, ਨੌ ਦੇ ਨੌ ਐਮ ਐਲ ਏ।
ਥੋੜ੍ਹੇ ਜਿੱਤੇ ਸੀਗੇ।
ਉਹਦੇ ਵਿੱਚ ਉਹਨਾਂ ਨੇ ਮਤਲਬ ਉੱਥੇ ਭੋਗ ਤੇ ਹਾਂ ਜਸਵੀਰ ਸਿੰਘ ਰੋਡੇ ਵੀ ਆਏ ਸੀ, ਹੋਰ ਵੀ ਬਹੁਤ ਲੀਡਰ ਆਏ ਹਰ ਇੱਕ ਸਮਾਜ ਦੇ।
ਜਸਵੀਰ ਸਿੰਘ ਰੋਡੇ ਵੀ ਆਏ।
ਤੇ ਉਹਨਾਂ ਨੇ ਸਾਰਿਆਂ ਨੇ ਬੋਲ ਕੇ ਇਹ ਕਿਹਾ, ਬਾਬੂ ਕਾਂਸੀ ਰਾਮ ਜੀ ਨੇ ਇੱਕੋ ਗੱਲ ਕਹੀ ਜਸਵੀਰ ਸਿੰਘ ਰੋਡੇ ਨੂੰ ਕਿ ਕਿਤੇ ਇਹ ਤੁਹਾਡਾ ਤਾਂ ਨਹੀਂ ਕੋਈ ਇਹਦੇ ਵਿੱਚ ਹੱਥ? ਤਾਂ ਉਹਨਾਂ ਨੇ ਬਿਲਕੁਲ ਕਿਹਾ ਵੀ ਇਹਦੇ 'ਚ ਸਾਨੂੰ ਕੋਈ ਸਾਡਾ ਕੋਈ ਹੱਥ ਨਹੀਂ, ਵੀ ਅਸੀਂ ਇਹਦੀ ਨਿੰਦਿਆ ਕਰਦੇ।
ਇਹ ਜਿਹੜਾ ਸਮਾਰਕ ਹੈ, ਉੱਨੀ ਸੌ ਬਾਨਵੇਂ ਦੇ ਵਿੱਚ, ਤੇਈ ਫਰਵਰੀ ਉੱਨੀ ਸੌ ਬਾਨਵੇਂ ਨੂੰ ਸਾਡੇ ਪੰਜ ਜਿਹੜੇ ਸਾਥੀ ਤੇ ਦੀਵਾਲੀ ਵਿਖੇ ਅੱਤਵਾਦੀਆਂ ਨੇ, ਉਸ ਸਮੇਂ ਪੰਜਾਬ ਦੇ ਵਿੱਚ ਜਿਹੜਾ ਇਲੈਕਸ਼ਨ ਦਾ ਬਾਈਕਾਟ ਸੀ, ਬਾਈਕਾਟ ਦੇ ਦੌਰਾਨ ਇੱਕ ਕਾਂਗਰਸ ਪਾਰਟੀ ਔਰ ਬਹੁਜਨ ਸਮਾਜ ਪਾਰਟੀ ਦਾ ਕੰਪੀਟੀਸ਼ਨ ਤਾਂ ਸਾਹਿਬ ਕਾਂਸ਼ੀ ਰਾਮ ਜੀ ਨੇ ਹੁਕਮ ਕਰਿਆ ਕਿ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵੀ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜਿਹੜਾ ਦਿੱਤਾ ਹੋਇਆ ਅਧਿਕਾਰ ਹੈ, ਉਹਦੀ ਆਪਾਂ ਨੇ ਵਰਤੋਂ ਕਰਨੀ ਹੈ ਔਰ ਇਲੈਕਸ਼ਨਾਂ ਜ਼ੋਰ ਸ਼ੋਰ ਦੇ ਨਾਲ ਲੜਨੀਆਂ। ਪੂਰੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਦੇ ਵਿੱਚ ਇਲੈਕਸ਼ਨ ਲੜੀ ਗਈ। ਉਸ ਸਮੇਂ ਸਰਦਾਰ ਮਾਨ ਸਿੰਘ ਜੀ ਮਨਹੇੜਾ ਇਸ ਵਿਧਾਨ ਸਭਾ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਤੇ ਵਿਧਾਨ ਸਭਾ ਦੀ, ਔਰ ਪਾਰਲੀਮੈਂਟ ਦੀ ਇਲੈਕਸ਼ਨ ਜਸਪਾਲ ਸਿੰਘ ਜੀ ਗੱਡੂ ਲੜ ਰਹੇ ਸੀ। ਇਹ ਹਰ ਸਾਲ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ, ਇਹਨਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਆਉਣ ਵਾਲੀਆਂ ਨਸਲਾਂ, ਜਿਨ੍ਹਾਂ ਨੂੰ ਉਸ ਸਮੇਂ ਜਿਹੜੇ ਬੱਚੇ ਪੈਦਾ ਨਹੀਂ ਸੀ ਹੋਏ, ਬਾਅਦ ਛੋਟੇ ਸੀ, ਉਹਨਾਂ ਸਾਰਿਆਂ ਨੂੰ ਇਸ ਸ਼ਹੀ ਇਹਨਾਂ ਸ਼ਹੀਦਾਂ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਔਰ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਅਸੀਂ ਹਰ ਸਾਲ ਇੱਕੀ ਫਰਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਦੇ ਹਾਂ ਔਰ ਤੇਈ ਫਰਵਰੀ ਨੂੰ ਅਸੀਂ ਵੱਡੇ ਪੱਧਰ 'ਤੇ ਜਿਹਨੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਸ਼ਹੀਦੀ ਕਾਨਫਰੰਸ ਹੈ ਜਿਹੜੀ ਉਹ ਕਰੀ ਜਾਂਦੀ ਹੈ, ਜਿਹਦੇ ਵਿੱਚ ਲਗਭਗ ਸਾਡੇ ਜ਼ਿਲ੍ਹੇ ਦੇ ਸਾਰੇ ਹੀ ਵਰਕਰ, ਸਮਰਥਕ ਸਾਰੇ ਇੱਥੇ ਪਹੁੰਚਦੇ ਹੈ। ਵੱਡੀ ਗਿਣਤੀ ਦੇ ਵਿੱਚ ਲਗਭਗ ਹਜ਼ਾਰ ਦੋ ਹਜ਼ਾਰ ਦਾ ਇੱਥੇ ਇਕੱਠ ਹੁੰਦਾ ਹੈ।
ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਵੱਲੋਂ ਲੋਕਤੰਤਰ ਦੇ ਵਿੱਚ ਵੋਟ ਦਾ ਹੱਕ ਦਿੱਤਾ ਗਿਆ, ਸੰਵਿਧਾਨ ਬਣਾਇਆ ਗਿਆ, ਲੋਕਾਂ ਦੀ ਭਾਗੀਦਾਰੀ ਹੋਵੇ ਇਸ ਲਈ ਵੋਟ ਪਾਉਣ ਦਾ ਹੱਕ ਦਿੱਤਾ ਗਿਆ। ਜੇ ਵੋਟ ਪਊਗੀ ਲੋਕਤੰਤਰ ਜਿੰਦਾ ਰਹੇਗਾ। ਸਰਕਾਰਾਂ ਬਹੁਤ ਜ਼ਿਆਦਾ ਪ੍ਰਯਾਸ ਕਰਦੀਆਂ, ਹਰ ਸਾਲ ਲੱਖਾਂ ਰੁਪਇਆ, ਕਰੋੜਾਂ ਰੁਪਏ ਖਰਚਾ ਜਾਂਦਾ ਪੂਰੇ ਦੇਸ਼ ਦੇ ਵਿੱਚ ਤਾਂ ਕਿ ਹਰ ਕੋਈ ਵਿਅਕਤੀ ਵੋਟ ਪਾਵੇ, ਚਾਹੇ ਨੌਜਵਾਨ ਹੈ ਚਾਹੇ ਬਜ਼ੁਰਗ ਹੈ। ਇਸ ਵਾਰ ਤਾਂ ਇਹ ਵੀ ਕੀਤਾ ਕਿ ਚਾਲੀ ਸਾਲ ਤੋਂ ਉੱਪਰ ਜਿਹੜੇ ਲੋਕ ਨੇ ਉਹਨਾਂ ਦੇ ਘਰ ਤੋਂ ਵੀ ਵੋਟ ਪੈ ਸਕਦੀ ਹੈ। ਜਿਹੜੀ ਹੈਗੀ ਹੈ ਇਲੈਕਟੋਰਲ ਵੋਟ ਜਿਹੜੀ ਹੈਗੀ ਹੈ ਪਾਉਣ ਵਾਸਤੇ ਸਭ ਨੂੰ ਜਿਹੜਾ ਪ੍ਰੇਰਿਤ ਕੀਤਾ ਜਾ ਰਿਹਾ, ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਪਰ ਉੱਨੀ ਸੌ ਬਾਨਵੇਂ ਦਾ ਦੌਰ ਜਦੋਂ ਪੰਜਾਬ ਵਿੱਚ ਅੱਤਵਾਦ ਦੀ ਕਾਲੀ ਅੰਧੇਰੀ ਚੱਲਦੀ ਸੀਗੀ, ਕੋਈ ਵੀ ਵੱਡੀ ਪਾਰਟੀ, ਜਿਹੜੀਆਂ ਅੱਜ ਵੱਡੀਆਂ ਪਾਰਟੀਆਂ ਕਹਾਂਦੀਆਂ ਨੇ, ਉਹ ਇਲੈਕਸ਼ਨ ਦਾ ਬਾਈਕਾਟ ਕਰ ਗਈਆਂ। ਦੋ ਪਾਰਟੀਆਂ ਸਿਰਫ ਮੈਦਾਨ 'ਚ ਸੀਗੀਆਂ, ਇੱਕ ਸੀ ਕਾਂਗਰਸ ਪਾਰਟੀ, ਦੂਜੀ ਸੀਗੀ ਬਹੁਜਨ ਸਮਾਜ ਪਾਰਟੀ। ਤੇ ਇਲੈਕਸ਼ਨ ਹੋਇਆ, ਇਲੈਕਸ਼ਨ ਦੇ ਵਿੱਚ ਪੂਰਾ ਕਾਲਾ ਦੌਰ ਸੀਗਾ। ਅੱਤਵਾਦੀਆਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਕਹੀ ਗਈ ਸੀ, ਪੋਸਟਰ ਲਗਾਏ ਗਏ ਥਾਂ ਥਾਂ ਤੇ, ਜਿਹੜੇ ਪਬਲਿਕ ਪਲੇਸ ਆ ਉੱਥੇ ਪੋਸਟਰ ਲਾਏ ਗਏ ਕਿ ਜੋ ਵੋਟ ਪਾਉਣ ਜਾਏਗਾ ਉਹਦੇ ਨਾਲ ਉਹਨੂੰ ਜਿਹੜਾ ਹੈਗਾ ਉਹ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ, ਕਿ ਇਸ ਦੇ ਹੱਥ ਵੱਢ ਦਿੱਤੇ ਜਾਣਗੇ। ਐਦਾਂ ਦੇ ਜਿਹੜੇ ਪੋਸਟਰ ਪਿੰਡਾਂ 'ਚ, ਸ਼ਹਿਰਾਂ 'ਚ, ਗਲੀਆਂ 'ਚ, ਮੁਹੱਲਿਆਂ 'ਚ ਲਗਾਏ ਗਏ ਸੀਗੇ। ਪਰ ਉਸ ਦੇ ਬਾਵਜੂਦ VOTING ਹੋਈ, ਚੌਦਾਂ ਤੋਂ ਸੋਲਾਂ ਪਰਸੈਂਟ ਦੀ VOTING ਹੋਈ ਸੀਗੀ। ਪਰ ਕੁਝ ਲੋਕ ਜਿਹੜੇ ਸੀਗੇ ਇਹਨਾਂ ਜਿਹੜੇ ਲੋਕਤੰਤਰ ਦੇ ਪ੍ਰੇਮੀ ਨਹੀਂ ਸੀਗੇ, ਉਹਨਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਅਸੀਂ ਮੋਹਾਲੀ ਸ਼ਹਿਰ ਜਿਹੜਾ ਹੈਗਾ, ਆਪਾਂ ਗੱਲ ਕਰੀਏ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ, ਜਿਹੜਾ ਕਿ ਪਹਿਲਾਂ ਰੋਪੜ ਲੋਕ ਸਭਾ ਹਲਕਾ ਸੀਗਾ, ਉਸ ਦੇ ਪਿੰਡ ਦਵਾਲੀ, ਮੋਹਾਲੀ ਤੋਂ ਤਕਰੀਬਨ ਦਸ ਕਿਲੋਮੀਟਰ ਅੱਗੇ ਪਿੰਡ ਹੈ ਦਵਾਲੀ, ਉਹਦੇ ਪੰਜ ਨੌਜਵਾਨ ਜਿਨ੍ਹਾਂ ਦੀ ਉਮਰ ਉੱਨੀ ਸਾਲ ਤੋਂ ਲੈ ਕੇ ਤੇਈ ਸਾਲ ਸੀਗੀ, ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੁਹਾਨੂੰ ਦਿਖਾਉਂਦੇ ਹਾਂ, ਇਹ ਸਮਾਰਕ ਹੈਗਾ ਆ, ਨੈਸ਼ਨਲ ਹਾਈਵੇ ਹੈਗਾ ਚੰਡੀਗੜ੍ਹ ਤੋਂ ਰੋਪੜ ਨੂੰ ਜਾਂਦਾ ਹੈਗਾ, ਉੱਥੇ ਦਾਊਂ ਸਾਹਿਬ ਜਿਹੜਾ ਹੈਗਾ ਉੱਥੇ ਇਹ ਸਮਾਰਕ ਬਣਿਆ ਹੋਇਆ ਹੈ ਤੇ ਉਹਨਾਂ ਪੰਜਾਂ ਸ਼ਹੀਦਾਂ ਦੇ ਨਾਂ ਤੇ, ਨੌਜਵਾਨਾਂ ਦੇ ਨਾਂ ਤੇ ਉੱਪਰ ਸਮਾਰਕ ਬਣਿਆ, ਜਿਨ੍ਹਾਂ ਨੇ ਲੋਕਤੰਤਰ ਨੂੰ ਬਚਾਉਣ ਵਾਸਤੇ ਆਪਣੇ ਆਪ ਨੂੰ, ਆਪਣੇ ਸਰੀਰ ਦੀ ਆਪਣੀ ਆਹੁਤੀ ਦਿੱਤੀ। ਪਰਿਵਾਰ ਜਿਹੜੇ ਨੇ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਨੇ। ਉਹਨਾਂ ਦੀ ਮਾਂ ਜਦੋਂ ਕਹਿੰਦੇ ਮੌਤ ਹੋਈ ਇੱਕ ਮੁੰਡੇ ਦੀ, ਤਾਂ ਮਰਦੀ ਮਰਦੀ ਆਪਣੇ ਮੁੰਡੇ ਦਾ ਨਾਂ ਲੈਂਦੀ ਰਹੀ ਕਿ ਮੇਰੇ ਬੱਚੇ ਅੱਜ ਹੁੰਦੇ ਤਾਂ ਮੇਰੀ ਸੇਵਾ ਕਰਦੇ। ਪਰ ਤੁਹਾਨੂੰ ਦਿਖਾਵਾਂਗੇ ਕਿ ਇਹ ਜਿਹੜੇ ਸਮਾਰਕ ਬਣਿਆ ਹੋਇਆ ਹੈਗਾ, ਇਹ ਭਾਵੇਂ ਹੀ ਅੱਜ ਜਿਹੜਾ ਕਿ ਇਹ ਪੈਸੇ ਦੀ ਕਮੀ ਦੇ ਕਾਰਨ ਪੂਰਾ ਨਹੀਂ ਹੋ ਸਕਿਆ, ਪਰ ਇੱਥੇ ਹਰ ਸਾਲ ਪ੍ਰੋਗਰਾਮ ਕੀਤਾ ਜਾਂਦਾ ਹੈਗਾ। ਉੱਨੀ ਤੇਈ ਫਰਵਰੀ ਉੱਨੀ ਸੌ ਬਾਨਵੇਂ ਦੇ ਸ਼ਹੀਦ ਨੇ ਇਹ ਪੰਜੇ, ਜਿਨ੍ਹਾਂ ਨੇ ਲੋਕਤੰਤਰ ਨੂੰ ਬਚਾਉਣ ਵਾਸਤੇ ਆਪਣੀ ਜਿਹੜੀ ਸੀਗੀ ਪੂਰੀ ਜੀਵਨ ਲੀਲਾ ਜਿਹੜੀ ਖਤਮ ਕਰਤੀ। ਕਿਸੇ ਦਾ ਵਿਆਹ ਹੋਣ ਵਾਲਾ ਸੀਗਾ, ਕਿਸੇ ਦੀ ਮੰਗਣੀ ਹੋਈ ਸੀਗੀ, ਕਿਸੇ ਦੀ ਜਿਹੜੀ ਪਤਨੀ ਸੀਗੀ ਉਹ ਗਰਭਵਤੀ ਸੀਗੀ, ਕੋਈ ਬੰਦਾ ਆਪਣੇ ਕੁਝ ਦੇਰ ਪਹਿਲਾਂ ਹੀ ਵਿਆਹ ਹੋਇਆ ਸੀਗਾ। ਇਹ ਸਾਰੇ ਉਹ ਨੌਜਵਾਨ ਨੇ ਜਿਨ੍ਹਾਂ ਨੇ ਲੋਕਤੰਤਰ ਨੂੰ ਬਚਾਉਣ ਵਾਸਤੇ ਮਤਲਬ ਕਿ ਭਾਵ ਵੋਟ ਪਾਈ ਔਰ ਸ਼ਹੀਦ ਹੋ ਗਏ। ਵੋਟ ਪਾਉਣ ਦੇ ਕਾਰਨ ਇਹਨਾਂ ਨੂੰ ਸ਼ਹਾਦਤ ਦਾ ਜਾਮ ਜਿਹੜਾ ਸੀਗਾ ਉਹ ਪੀਣਾ ਪਿਆ, ਕਿਉਂਕਿ ਲੋਕਤੰਤਰ ਦੇ ਵਿੱਚ ਅਗਰ ਕੋਈ ਸਰਕਾਰ ਬਣਦੀ ਹੈ ਤਾਂ ਉਹਨੂੰ ਉਹਦੇ ਵਿੱਚ ਲੋਕਾਂ ਦੀ ਭਾਗੀਦਾਰੀ ਹੁੰਦੀ ਹੈ, ਤਾਂ ਵੋਟ ਦੇ ਨਾਲ ਹੀ ਹੁੰਦੀ ਹੈ। ਇਹ ਵੋਟ ਉਹ ਸੀਗੀ ਜਿਨ੍ਹਾਂ ਦੀ ਵੋਟ ਤੋਂ ਬਾਅਦ ਸਰਕਾਰ ਬਣੀ ਪੰਜਾਬ ਦੇ ਵਿੱਚ। ਸਰਦਾਰ ਬੇਅੰਤ ਸਿੰਘ ਜਿਹੜੇ ਮੁੱਖ ਮੰਤਰੀ ਬਣੇ ਤੇ ਉਹਨਾਂ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਤੁਸੀਂ ਅੱਜ ਝੇਲ ਰਹੇ ਹੋ, ਅਮਨ ਸ਼ਾਂਤੀ ਦੇਖ ਰਹੇ ਹੋ, ਇਹ ਸਿਰਫ ਇਹਨਾਂ ਪੰਜ ਸ਼ਹੀਦਾਂ, ਇਹੋ ਜਿਹੇ ਹੋਰ ਵੀ ਪੰਜਾਬ ਦੇ ਵਿੱਚ ਸ਼ਹੀਦ ਹੋਏ ਸੀਗੇ, ਉਹਨਾਂ ਸ਼ਹੀਦਾਂ ਦੀ ਬਦੌਲਤ ਤੁਸੀਂ ਜਿਹੜਾ ਹੈਗਾ ਅੱਜ ਪੰਜਾਬ ਦੇ ਵਿੱਚ ਤੁਸੀਂ ਜਿਹੜਾ ਅਮਨ ਸ਼ਾਂਤੀ ਦੇਖ ਰਹੇ ਹੋ। ਵੋਟ ਇੱਕ ਹੈ, ਚਾਹੇ ਤੁਹਾਡੀ ਪਰਿਵਾਰ ਦੀ ਵੋਟ ਹੈ, ਪਰ ਹਰ ਇੱਕ ਵੋਟ ਬਹੁਤ ਜ਼ਰੂਰੀ ਹੈ। ਇਹ ਸੰਦੇਸ਼ ਦਿੰਦੇ ਨੇ ਸ਼ਹੀਦ ਕਿ ਵੋਟ ਪਾਉਂਗੇ ਲੋਕਤੰਤਰ ਬਚਿਆ ਰਹੂਗਾ, ਤੁਹਾਡੀ ਭਾਗੀਦਾਰੀ ਹੋਊਗੀ, ਸਰਕਾਰ ਬਣੇਗੀ। ਤੇ ਹੁਣ ਤੁਹਾਨੂੰ ਮਿਲਾਵਾਂਗੇ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਨੂੰ ਵੀ ਮਿਲਾਵਾਂਗੇ, ਦੱਸਾਂਗੇ ਕਿ ਉਹ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦਾ ਹਾਲ ਸੀਗਾ, ਕਿਸ ਤਰ੍ਹਾਂ ਘਰ ਤੋਂ ਲੈ ਕੇ ਗਏ ਤੇ ਕਿਸ ਤਰ੍ਹਾਂ ਜਦੋਂ ਸ਼ਹੀਦ ਹੋ ਗਏ ਉਸ ਤੋਂ ਬਾਅਦ ਸਰਕਾਰਾਂ ਨੇ ਕੀ ਕੀਤਾ। ਲੋਕਤੰਤਰ ਦੀ ਬਹਾਲੀ ਲਈ ਸ਼ਹੀਦ ਹੋਏ ਮਾਨ ਸਿੰਘ ਉਹਨਾਂ ਦੇ ਘਰ ਪਹੁੰਚੇ ਆ ਤੇ ਮਾਤਾ ਜੀ ਨੇ ਸਾਡੇ ਨਾਲ, ਤੇ ਜਿਸ ਦਿਨ ਸ਼ਾਮ ਦੀ ਘਟਨਾ ਹੈ, ਸਾਰੀ ਘਟਨਾ ਇਹਨਾਂ ਨੂੰ ਯਾਦ ਹੈ। ਤੇ ਇਹਨਾਂ ਦੀ ਸ਼ਾਦੀ ਜਿਹੜੀ ਸੀ ਮਾਨ ਸਿੰਘ ਦੀ ਹੋਈ ਨੂੰ ਅੱਠ ਮਹੀਨੇ ਦਾ ਟਾਈਮ ਜਿਹੜਾ ਹਲੇ ਹੋਇਆ ਸੀਗਾ, ਤੇ ਇਸ ਦਿਨ ਇਹ ਤੇਈ ਫਰਵਰੀ ਉੱਨੀ ਸੌ ਬਾਨਵੇਂ ਨੂੰ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈਗਾ। ਤੇ ਮਾਤਾ ਜੀ, ਕੀ ਨਾਂ ਤੁਹਾਡਾ?
ਪ੍ਰੇਮ ਕੌਰ ਜੀ।
ਮਾਤਾ ਜੀ, ਕੀ ਹੋਇਆ ਤਾਂ ਉਸ ਦਿਨ ਤੇਈ ਫਰਵਰੀ ਦੀ ਸ਼ਾਮ ਨੂੰ ਕੀ ਹੋਇਆ ਸੀਗਾ?
ਕੁਛ ਨਹੀਂ ਜੀ ਹੋਇਆ ਹੈਗਾ। ਸੱਤ ਵਜੇ ਮੈਨੂੰ ਕਹਿੰਦਾ ਬੀਬੀ ਤੂੰ ਉਹ ਦੇਖ ਲੈ ਖਬਰਾਂ। ਚੱਲ ਮੈਨੂੰ ਨਾ ਟੀਵੀ ਲਾ ਤੇ ਕਹਿੰਦਾ ਖਬਰਾਂ ਦੇਖ ਲੈ। ਚੱਲ ਇੱਥੇ ਦੇ ਦੋ ਤਿੰਨ ਬੰਦੇ ਤੇ ਉਹ ਜਦ ਬਾਹਰ ਹਾਕਾ ਮਾਰਦੇ ਖੜੇ। ਮੈਂ ਕਿਹਾ ਮੈਂ ਦੇਖਦੀ ਖੜ ਜਾ। ਕਹਿੰਦਾ ਬੀਬੀ ਮੈਂ ਦੇਖਦਾ। ਮੈਂ ਕਿਹਾ ਨਹੀਂ ਮੈਨੂੰ ਦੇਖਣ ਦੇ ਤੂੰ ਕੌਣ ਹੈ। ਚੱਲ ਇੱਕ ਇੱਕ ਵਾਰ ਕਾਲੀ ਕੰਬਲੀ ਪੁੱਤ, ਇੱਕ ਵਾਰ ਚਿੱਟੀ ਜੀ ਤੀ ਇੱਕ ਤਾਂ ਕੰਬਲੀ ਨੂੰ ਉਹ ਲੁਕੋਇਆ ਵਾ ਜਿਹੜਾ ਨਾ ਉਹਦੇ ਵਿੱਚ ਐ, ਤਾਂ ਉਹਨੂੰ ਮੈਨੂੰ ਐ ਦਿਖਾਈ ਜਾਂਦਾ ਇਹ ਐ।
ਜੀ। ਹੂੰ
ਮੈਂ ਕਿਹਾ ਪੁੱਤਾ ਮੈਨੂੰ ਕਾਹਤੇ ਦਿਖਾਉਂਦਾ, ਮੈਂ ਤਾਂ ਬਹੁਤ ਦੇਖੇ ਵੇ ਇਹ ਜੀ।
ਮਤਲਬ ਕਿ ਹਥਿਆਰ ਤੁਹਾਨੂੰ ਦਿਖਾ ਰਹੇ ਸੀ?
ਹਾਂ, ਹਥਿਆਰ ਦਿਖਾਉਂਦਾ ਤਾਂ ਮੈਨੂੰ। ਚੱਲ ਕਹਿੰਦਾ, ਮੈਂ ਕਿਹਾ ਐਂ ਦੱਸ, ਮੇਰੇ ਨਿਆਣੇ ਦੀ ਇੱਕ ਦੀ ਤਾਂ ਸੈਂਪਲੀ ਦੁਕਾਨ ਹੈ ਸਾਈਕਲ ਸਵਾਰ ਦੇ, ਇੱਕ ਦੀ ਮੈਂ ਕਿਹਾ ਸਾਡੇ ਆਪਣੇ ਅੱਡੇ ਪਰ ਹੈ, ਵੀ ਗੱਲ ਦੱਸੋ ਪਹਿਲਾਂ ਮੈਨੂੰ ਕਿਆ ਹੋਈ। ਕਹਿੰਦਾ ਮਾਤਾ ਗੱਲ ਕੁਛ ਨਹੀਂ ਹੈਗੀ। ਮੈਂ ਕਿਹਾ ਫਿਰ ਕਿਆ ਕਰਨ ਆਏ ਤੁਸੀਂ, ਕਿਉਂ ਆਏ ਮੇਰੇ ਘਰ ਪਰ? ਬਸ ਕਹਿੰਦੇ ਇਹਦਾ ਗੁਰਦੁਆਰੇ ਦਾ ਨਿਸ਼ਾਨ ਸਾਹਿਬ ਗਿਰ ਗਿਆ, ਉਹ ਚੱਕਣ ਖੜਾ ਕਰਨਾ। ਮੈਂ ਕਿਹਾ ਅਜੇ ਤੱਕ ਕਦੀ ਗੁਰਦੁਆਰੇ ਗਏ ਨਹੀਂ ਹੈਗੇ, ਤੁਸੀਂ ਕਿਸ ਤਰ੍ਹਾਂ ਆ ਗਏ ਚੱਕਣ ਗੁਰਦੁਆਰਾ? ਕਹਿੰਦੇ ਵੀ ਨਿਸ਼ਾਨ ਗਿਰ ਗਿਆ, ਅਸੀਂ ਤਾਂ ਜਾਂਦੇ ਨਹੀਂ ਗੁਰਦੁਆਰੇ।
ਕਹਿੰਦਾ ਮਾਂ ਤਾਂ ਪਤਾ ਨਹੀਂ ਹੈਗਾ ਵੀ ਸਾਨੂੰ ਅਸੀਂ ਤਾਂ ਉੱਥੇ ਨੂੰ ਲਿਜਾਣੇ ਆ। ਚੱਲ ਫੇਰ ਮੈਂ ਉਹਨੂੰ ਕਹੀ ਜਾਂਦੀ ਹੈ, ਮੈਂ ਕਿਹਾ ਤੂੰ ਮੇ- ਮੇਰੀ ਅੱਧਾ ਘੰਟਾ ਝਗੜੇ ਉਹ, ਅੱਧਾ ਘੰਟਾ।
ਅੱਧਾ ਘੰਟਾ? ਅੱਛਾ ਜੀ।
ਕਹਿੰਦਾ ਮਾਤਾ ਪਰਾਂ ਹੋ ਜਾ, ਕਿੱਥਾ ਉਹ? ਮੈਂ ਕਿਹਾ ਮੈਂ ਤੇਰੇ ਕੋਲ ਲਿਆ ਨਹੀਂ ਹੈ। ਆ ਜਿਹੜਾ ਮੇਰਾ ਇਹ ਤੇ ਛੋਟਾ ਮੁੰਡਾ, ਉਹਨੇ ਅੰਮ੍ਰਿਤ ਛਕਿਆ ਵਾ, ਇਹ ਵੀ ਆ ਗਿਆ ਗੈਲੀ, ਤਾਂ ਉਹਦੀ ਲੰਦੇ ਨੇ ਪੱਗ ਫੜ ਲਈ ਐ
ਇਹ ਇਹਦੀ ਕਿ ਵੱਡੇ ਵਾਲੇ?
ਨਾ ਛੋਟੇ ਦੀ, ਤਾਂ ਪੱਗ ਫੜੀ ਹੋਈ।
ਅੱਛਾ ਜੀ।
ਇਹ ਵੀ ਕਹਿੰਦਾ, ਉਹ ਵੀ ਕਹਿੰਦਾ, ਕਹਿੰਦਾ ਵੀ ਦੇਖ ਮੇਰਾ ਅੰਮ੍ਰਿਤ ਛਕਿਆ, ਪੱਗ ਨੂੰ ਹੱਥ ਨਾ ਪਾ ਮੇਰੀ ਨੂੰ, ਮੈਂ ਸਿੱਖੀ ਲਾਈਨ ਤੇ ਹੈ।
ਹੂੰ ਹੂੰ
ਚੱਲ ਇਹ ਕਹਿੰਦਾ ਵੀ ਸਾਨੂੰ ਗੱਲ ਤਾਂ ਦੱਸੋ, ਕਿਉਂ ਸਾਡੇ ਪੱਗਾਂ ਨੂੰ ਹੱਥ ਪਾਉਂਦੇ, ਗੱਲ ਦੱਸੋ ਪਹਿਲਾਂ ਸਾਨੂੰ ਕਿਆ ਗੱਲ ਹੋਈ ਹੈ।
ਹੂੰ।
ਕਹਿੰਦੇ ਗੱਲ ਕੁਛ ਨਹੀਂ, ਗੁਰਦੁਆਰੇ ਜਾਣਾ। ਕਹਿੰਦਾ ਅਫਸੋਸ ਲੈ ਚੱਲੋ, ਪੱਗਾਂ ਨੂੰ ਹੱਥ ਕਾਹਦੇ ਪਾਉਂਦੇ ਸਾੜੀਆਂ ਨੂੰ। ਚੱਲ ਝਗੜੀ ਗਏ ਝਗੜੀ ਗਏ, ਤਾਂ ਮੈਨੂੰ ਕਹਿੰਦਾ ਬੇਬੇ ਐਂ ਬੀਬੀ ਐਂ ਕਰ, ਪਰਨਾ ਲਿਆ ਦੇ ਅੰਦਰ ਤੇ ਮੇਰੇ, ਮੈਂ ਪੱਗ ਨਹੀਂ ਤਾਰਨ ਦੇਣੀ। ਚੱਲ ਮੈਂ ਕਿਆ ਕਰਿਆ ਪੁੱਤ, ਮੈਂ ਪਰਨਾ ਲਿਆ ਤੇ ਅੰਦਰ ਤੇ ਲਿਆਂਦੇ ਹੋਇਆ। ਮੈਂ ਕਿਹਾ ਲੈ ਭਾਈ ਪਰਨਾ ਲੈ, ਕਿਆ ਕਰਨਾ ਤਾਂ ਬੰਨਣੇ ਹੈ। ਕਹਿੰਦਾ ਹਾਂ। ਮੈਂ ਕਿਹਾ ਫਿਰ ਸਾਨੂੰ ਗੁਨਾਹ ਦੱਸੋ ਕਿਆ ਹੋਇਆ।
ਅੱਛਾ, ਪਰਨਾ ਬੰਨਣ ਵਾਸਤੇ?
ਹੱਥ ਬੰਨੇ ਪੁੱਤ ਪਿੱਛੇ ਨੂੰ ਕਰਕੇ ਆਏ।
ਅੱਛਾ, ਹੱਥ ਬੰਨ੍ਹ ਤੇ ਤੁਹਾਡੇ ਸਾਹਮਣੇ ਹੀ?
ਹਾਂ ਹਾਂ, ਮੇਰੇ ਸਾਹਮਣੇ ਬੰਨੇ ਕਰਨਾ ਹੱਥ ਤੇ ਐਂ ਹੱਥ ਬੰਨ੍ਹ ਤੇ ਛੋਟੇ ਦੇ ਵੀ ਬੜੇ ਦੇ ਵੀ, ਇਹਦੇ ਵੀ ਉਹਦੇ ਵੀ, ਜਿਹੜਾ ਛੋਟਾ ਉਹ ਪਿੱਛੇ ਕਰ ਲਿਆ, ਇਹ ਮੂਹਰਾ ਕਰ ਲਿਆ।
ਅੱਛਾ। ਹੂੰ।
ਤਾਂ ਮੈਂ ਗੈਲ ਗੈਲ ਤੁਰ ਪਈ ਐ, ਤੁਰੀ ਹੋਈ ਗੈਲ ਗੈਲ। ਤਾਂ ਕਹਿੰਦਾ ਮਾਤਾ ਤੂੰ ਕਾਹਤੇ ਆ ਰਹੀ? ਮੈਂ ਕਿਹਾ ਮੇਰੇ ਨਿਆਣੇ ਨਹੀਂ ਹੈਗੇ, ਮੈਂ ਆਉਂਗੀ ਨਹੀਂ। ਚੱਲ ਫੇਰ ਇੰਨੇ ਨੂੰ ਜਦ ਗਾਹਾਂ ਗਏ ਧਰਮਸ਼ਾਲਾ ਮਾ, ਜਿਹੜਾ ਮੇਰੇ ਜੇਠ ਦਾ ਇੱਕੋ ਮੁੰਡਾ ਤਾ ਉਹ ਹਰਜਿੰਦਰ, ਗਾਹਾਂ ਦੇਖਾਂ ਉਹ ਬੰਨੇ ਬੈਠੇ ਐ।
ਅੱਛਾ,
ਉਹ ਬੰਨੇ ਬੈਠੇ ਹੋਏ ਤਾਂ ਇਹ ਨਾ ਧਰਮਸ਼ਾਲਾ ਸਾੜੀ ਆ ਧਰਮਸ਼ਾਲਾ, ਉਹ ਬਾ ਉੱਥੀ ਤੇ ਆ ਮੇਰਾ ਆ ਗਿਆ ਘਰ ਨੂੰ।
ਕਿੱਥੇ? ਖੇਤ ਨੇ ਨਹਿਰ ਦੇ ਉੱਪਰ? ਅੱਛਾ
ਕਹਿੰਦਾ ਮੈਂ ਜੋਤ ਕਰਨੀ ਘਰਾਂ ਜਾ ਕੇ, ਵੀ ਤੁਸੀਂ ਬੈਠੋ, ਨਹੀਂ ਬਲਾ ਮੈਂ ਚਲੋ। ਤਾਂ ਫੇਰ ਜਦ ਮੈਂ ਸ- ਸੜਕ ਪਰ ਅਸੀਂ ਗਏ, ਗੈਲੇ ਮਾਸੀ ਜੀ ਦੀ ਸਾਡੀ, ਦੋ ਮਾਸੀ ਜੀ ਦੇ ਤੇ ਜਿਹੜੇ ਜਾਗਰ ਆ ਮਾਸੀ ਜੀ ਦੇ ਸਕੀ ਦੇ ਮੁੰਡੇ ਸਾਡੀ ਦੇ ਉਹ।
ਅੱਛਾ ਜੀ।
ਚੱਲ ਤਾਂ ਇਹ ਲਈ ਜਾਂਦੇ ਆ, ਤਾਂ ਮੈਂ ਵੀ ਫੇਰ ਕਹਿੰਦੀ ਮਹਾਂ ਪੁੱਤ ਕੋਈ ਗੱਲ ਦੱਸ ਦੋ ਮੈਨੂੰ, ਮਾਸੀ ਕਾਹਤੇ ਲਈ ਜਾਂਦੇ?
ਹੂੰ ਹੂੰ
ਕਹਿੰਦੀ ਪਤਾ ਨਹੀਂ ਪੁੱਤ ਸਾਡੇ ਕਾ ਉਹ ਉਹ ਲੁੱਕ ਗਏ, ਮੇਰੇ ਨਿਆਣੇ ਲੁੱਕ ਗਏ ਹੈਗੇ।
ਹੂੰ।
ਉਹ ਕੋਈ ਬੈੱਡਾਂ ਹੇਠ ਵੜ ਗਿਆ, ਦੂਆ ਕਾਸੀ ਹੇਠ ਵੜ ਗਿਆ, ਉਹ ਲੁੱਕ ਗਏ। ਉਹਨਾਂ ਨੂੰ ਕਹਿੰਦਾ ਨਿਕਲ ਨਹੀਂ ਗੋਲੀਆਂ ਮਾਰਨੀਆਂ। ਚੱਲ ਸ ਮੇਰੇ ਤਾਂ ਮੂਹਰੇ ਖੜ ਕੇ ਜਾ ਕੇ। ਤਾਂ ਫੇਰ ਜਦੋਂ ਸੜਕ ਪਰ ਗਏ, ਮਾਸੀ ਕਹਿੰਦੀ ਆ ਜਾ ਮੁੜ ਚੱਲੀਏ। ਮੈਂ ਕਿਹਾ ਚੱਲ ਮਾਸੀ ਕਿੱਥੇ ਕੁ ਚੱਲਦੇ? ਜਾ ਕੇ ਪੁੱਤ ਸਾਡੇ ਸਰਪੰਚਾਂ ਦਾ ਘਰ ਲਾ ਗਿਆ ਜੱਟਾਂ ਦਾ, ਬਾ ਉੱਥੇ ਜਾ ਕੇ ਹੱਥ ਪਿੱਛੇ ਨੂੰ, ਸਾਡੇ ਸਾਹਮਣੇ ਦੀ ਗੱਲ ਆ। ਉਹ ਕਹਿੰਦੇ ਵੀ ਸਾਡੇ ਹੱਥ ਨਾ ਬੰਨੋ, ਸਾਡਾ ਸਾਹਮਣਾ ਕਰਨਾ, ਲਾਠੀ ਗਲ ਕਰਨਾ, ਲਾਠੀ ਗਲ ਕਰ ਲਓ, ਰਫਲ ਤੁਹਾਡੇ ਪਾ ਆ ਕੁਛ ਹੈ, ਸਾਡੇ ਪਾ ਤਾਂ ਹੈ ਨਹੀਂ, ਲਾਠੀ ਗਲ ਕਰਨਾ ਜੋ ਮਰਜ਼ੀ ਕਰੋ, ਪਰ ਹੱਥ ਖੋਲ ਦੋ ਸਾਡੇ, ਮੁਕਾਬਲਾ ਕਰੋ ਸਾਡੀ ਗੱਲ। ਕਹਿੰਦੇ ਨਹੀਂ ਇਹ ਤਾਂ ਬਸ ਉੱਥੇ ਹੀ ਜਾਣਾ ਗੁਰਦੁਆਰੇ ਸਾਹਿਬ, ਉਹ ਤਾਂ ਕਿਤੇ ਨਹੀਂ ਜਾਣਾ। ਬਾ ਗੁਰਦੁਆਰੇ ਦੇ ਥੋੜ੍ਹੇ ਚਿਰ ਗਾਹਾਂ ਆਏ ਹੈ, ਜਿਹਦੀ ਗੋਲੀ ਚਲਾਤੀ।
ਪੰਜ ਦੇ ਪੰਜ?
ਪੰਜ ਦੇ ਪੰਜੇ।
ਪੰਜੇ ਤੁਹਾਡੇ ਵਿੱਚੋਂ ਹੀ ਸੀਗੇ ਸਾਰੇ?
ਹਾਂ, ਇੱਕ ਜੇਠ ਦਾ ਤਾਂ ਪੁੱਤ, ਦੋ ਮਾਸੀ ਜੀ ਦੇ ਤੇ ਇੱਕ ਮੇਰੇ ਛੋਟੇ ਦਿਓਰ ਦਾ ਤਾ, ਇੱਕ ਮੇਰਾ ਤਾ। ਹਾਂ, ਬੰਨ ਆ ਵੀ ਲਿਆ ਮਹਾਂ ਸਿੰਘ, ਇਹ ਜਾਣੀ ਉੱਥੇ ਜਾ ਕੇ ਖੋਲ ਤਿਆ। ਕਹਿੰਦਾ ਐ ਕਰ, ਜੇ ਘਰਾਂ ਜਾ ਕੇ ਦੱਸਿਆ ਵੀ ਆਹ ਗੱਲ ਹੋਣ ਲੱਗੀ ਹੈ, ਫਿਰ ਤੈਨੂੰ ਘਰਾਂ ਮਾਰ ਕੇ ਆਉਂਗੇ।
ਹੂੰ।
ਚੱਲ ਉਹ ਆਇਆ ਕੋਠੇ 'ਤੇ ਚੜ੍ਹ ਗਿਆ। ਮਾਂ ਪੁੱਤ ਕਿਆ ਹੋ ਗਿਆ? ਕਹਿੰਦਾ ਬੀਬੀ ਕੁਛ ਨਹੀਂ, ਡਰਿਆ ਵਾ ਹੌਲਿਆ ਵਾ। ਜਦ ਗੋਲੀਆਂ ਚੱਲੀਆਂ ਫਿਰ ਨੱਠ ਗਿਆ ਉੱਥੀ ਨੂੰ।
ਉੱਥੇ ਨੂੰ ਫੇਰ ਨੱਠ ਗਿਆ ਜਿੱਥੇ ਖੜਾ ਲੈ ਤੇ ਲਿਆ ਕੇ।
ਆਵਾਜ਼ ਸੁਣੀ ਪੂਰੀ ਗੋਲੀਆਂ ਦੀ?
ਹਾਂ, ਆਵਾਜ਼ ਸੁਣੀ ਹੈ ਨਾ।
ਖਾਸੀਆਂ ਗੋਲੀਆਂ ਚੱਲੀਆਂ ਕਹਿੰਦੇ, ਛਾਤੀ 'ਚ ਮਾਰੀਆਂ ਸਾਰੀਆਂ ਹੀ।
ਖਾਸੀਆਂ ਚੱਲੀਆਂ। ਛਾਤੀ ਪਿੱਛੇ ਬਾ ਪਿਛਲੀ ਵਾਰ ਕਰੀ ਪੁੱਤ, ਜਿੱਕਣਾ ਹੁਣ ਆ ਪਿੱਛੇ ਖੜੇ ਨਾ ਗੋਲੀਆਂ ਵਾਲੇ, ਉਹ ਮੂਹਰੇ ਕਰ ਲਏ ਵੀ ਚਲੋ ਪਿੱਛੇ ਤੇ ਵਾਰ ਕਰੀ। ਉਹ ਉਹਨਾਂ ਨੇ ਫੇਰ ਵੀ ਕਿਹਾ ਮੇਰੇ ਮਾਨ ਸਿੰਘ ਨੇ, ਕਹਿੰਦਾ ਵੀ ਪਿੱਠ ਪਿੱਛੇ ਵਾਰ ਨਾ ਕਰੋ, ਸਾਹਮਣਾ ਕਰੋ ਸਾਡੀ ਗੱਲ, ਪਿੱਠ ਪਿੱਛੇ ਕਿਉਂ ਵਾਰ ਕਰਦੇ ਸਾਡੀ ਗੱਲ? ਬਸ ਪੁੱਤ ਦਾ ਵੀ ਪੰਜ ਮਿੰਟ ਵੀ ਨਹੀਂ ਲਾਏ ਹੈਗੇ। ਉਸ ਟਾਈਮ ਮਨਹੇੜਾ ਆਇਆ ਪੁੱਤ ਸਵੇਰੀ, ਜਦੀ ਜਦੀ ਆ ਗਿਆ ਮਨਹੇੜਾ। ਉਸੇ ਟਾਈਮ ਮਨਹੇੜੇ ਨੇ ਲੋਥਾਂ ਚੱਕੀਆਂ, ਲੋਥਾਂ ਚੱਕ ਕੇ ਹਸਪਤਾਲ ਲੈ ਗਿਆ।
ਮਤਲਬ ਕਿ ਪੂਰੀ ਰਾਤ ਪੁਲਿਸ ਨਹੀਂ ਆਈ?
ਨਾ, ਪੁਲਿਸ ਨਹੀਂ ਆਈ ਕੋਈ ਵੀ।
ਇਹ ਰਾਤ ਸੱਤ ਵਜੇ ਦੀ ਘਟਨਾ ਸੀਗੀ ਇਹ।
ਹਾਂਜੀ ਹਾਂ, ਸੱਤ ਵਜੇ।
ਦੋ ਦਿਨ ਸਵੇਰੇ ਪੁਲਿਸ ਆਈ?
ਹਾਂ, ਦੂਸਰੀ ਵਾਰ ਉਹ ਮਨਹੇ ਹਾਂ, ਮਨਹੇੜੇ ਨੇ ਲਾਸਾਂ ਜਦੀ ਮਨਹੇੜੇ ਨਾਲ ਟਰੇਲੀ 'ਚ ਲੱਦ ਲਈਆਂ ਤੀਆਂ।
ਫਿਰ ਫਿਰ ਜਿਹੜੀ ਲਾਸ਼ਾਂ ਚੱਕੀਆਂ?
ਬਾਕੀ ਫਿਰ ਮਨਹੇੜੇ ਨੇ ਪੁਲਿਸ ਬੁਲਾਈ ਹੈ, ਤਾਂ ਫਿਰ ਹਸਪਤਾਲ ਨੂੰ ਲੈ ਗਏ ਹੈ।
ਅੱਛਾ।
ਹਾਂਜੀ।
ਤੇ ਕੋਈ ਸਰਕਾਰ ਤੋਂ, ਪਾਰਟੀ ਨੇ ਤੁਹਾਨੂੰ ਮਦਦ ਕੀਤੀ ਕੋਈ, ਤੁਹਾਡੀ ਪਾਰਟੀ ਨੇ?
ਮਦਦ ਬਸ ਗਿਆਰ੍ਹਵੇਂ ਦਿਨ ਸਾਡਾ ਭੋਗ ਤਾ, ਗਿਆਰ੍ਹਵੇਂ ਦਿਨ ਭੋਗ ਤਾ ਬਾਬੂ ਕਾਂਸ਼ੀ ਰਾਮ ਆਇਆ ਤਾ, ਕਾਂਸ਼ੀ ਰਾਮ ਵੀ ਆਇਆ ਤਾ। ਇਹ ਲੋਕ ਜੱਟ ਕਹਿੰਦੇ ਵੀ ਖੜਕੂਆਂ ਨਾਲ ਮਾਰੇ ਆ, ਖੜਕੂ ਮਾਰ ਕੇ ਗਏ ਇਹਨਾਂ ਦੇ ਨਿਆਣਿਆਂ ਨੂੰ, ਖੜਕੂ ਮਾਰਿਆ। ਅਸੀਂ ਕਿਹਾ ਵੀ ਸਾਡੀ ਕਿਆ ਜਿੱਦ ਦੀ ਖੜਕੂਆਂ ਗੱਲ।
ਕਹਿੰਦੇ ਜੈਲੇ ਨੇ ਜਿੰਦ- ਜ਼ਿਲ੍ਹੇ ਨੇ ਦਿੱਤੀ ਸੀਗੀ ਜ਼ਿੰਮੇਵਾਰੀ।
ਜੈਲਾ ਹੀ ਦਾ ਮਰਿਆ ਵਾ। ਚੱਲ ਮੈਂ ਕਿਹਾ ਸਾਡੀ ਤਾਂ ਕੋਈ ਜਿੱਦ ਨਹੀਂ ਦੀ ਖੜਕੂਆਂ ਗੱਲ, ਸਾਡੇ ਨਿਆਣੇ ਤੇ ਕਿਆ ਲੈਣਾ ਤਾਂ ਉਹਨਾਂ ਨੇ। ਜਦ ਨਹੀਂ ਹਟੇ ਵੀ ਗਿਆਰ੍ਹਵੇਂ ਦਿਨ ਜਾਂ ਕਾਂਸੀ ਰਾਮ ਆ, ਗਿਆਰਾਂ ਜਥੇ ਆਏ ਪੁੱਤ ਕੱਲ ਇਹਨਾਂ ਖੜਕੂਆਂ ਦੇ।
ਹੂੰ। ਰੋਡੇ ਸਾਹਿਬ ਆਏ ਸੀਗੇ?
ਪਿੰਡਰਾਂ ਵਾਲਾ ਵੀ ਤਾਂ, ਰੋਡਾ ਸਾਹਿਬ ਵੀ ਤਾਂ, ਵੀ ਹੋਰ ਵੀ ਤੇ ਪੌਤੀਆ ਵੀ ਤਾਂ।
ਹਾਂ। ਤੇ ਨੌਕਰੀ ਨੁਕਰੀ ਮਿਲੀ ਕੋਈ?
ਨੌਕਰੀ ਜੀ ਹਾਂ, ਇਹਨੂੰ ਛੋਟੇ ਮੁੰਡੇ ਨੂੰ ਮਿਲੀ ਸੀ।
ਅੱਛਾ ਜੀ।
ਆ ਜਿਹੜਾ ਮਹਾਂ ਸਿੰਘ ਹੁਣ ਦਿਖਾਈ ਦੇ।
ਸਰਕਾਰ ਨੇ, ਬੇਅੰਤ ਸਿੰਘ ਸਰਕਾਰ ਨੇ ਦੇਈ?
ਹਾਂ, ਦਿੱਤੀ ਤੀ ਸਰਕਾਰ ਨੇ।
ਤੇ ਸਾਡੇ ਨਾਲ ਉਹਨਾਂ ਦੇ ਜਿਹੜੇ ਪਤਨੀ ਨੇ ਉਹ ਵੀ ਹੈਗੇ ਨੇ। ਤੇ ਕੀ ਨਾਂ ਭੈਣ ਜੀ ਤੁਹਾਡਾ?
ਪਰਮਜੀਤ ਹੈ ਜੀ।
ਤੇ ਕੀ ਲੱਗਿਆ ਜਦੋਂ ਤੁਸੀਂ ਤੁਹਾਨੂੰ ਪਤਾ ਲੱਗੀ ਘਟਨਾ, ਅੱਠ ਮਹੀਨੇ ਵਿਆਹ ਨੂੰ ਹੋਏ ਸੀਗੇ, ਤੇ ਕਿਸ ਤਰ੍ਹਾਂ ਦਾ ਪਹਾੜ ਜਿਹੜਾ ਸੀਗਾ ਗਿਰਿਆ ਉਹ?
ਆਹ ਜੀ ਬਹੁਤ ਦੁੱਖ ਲੱਗਿਆ ਸਾਨੂੰ, ਦੁੱਖ ਬਹੁਤ ਦੁੱਖੀ ਦੇ ਜੀ।
ਉੱਚੀ ਬੋਲ ਥੋੜ੍ਹੀ।
ਅੱਠ ਮਹੀਨੇ ਹੋਏ ਸਾਡੇ ਵਿਆਹ ਨੂੰ ਜੀ।
ਹੂੰ।
ਹਾਂਜੀ।
ਤੇ ਬਾਅਦ 'ਚ ਹੁਣ ਜਿਹੜਾ ਕੰਮਕਾਰ ਹੈ ਉਹ ਨੌਕਰੀ ਮਿਲ ਗਈ ਫਿਰ?
ਬਾਅਦ 'ਚ ਤਾਂ ਨੌਕਰੀ 'ਚ ਕਦੇ ਮਹੀਨੇ ਸਾਲ ਬਾਅਦ ਮਿਲੀ ਹੈ ਜੀ।
ਹੂੰ।
ਹਾਂਜੀ।
ਹੂੰ। ਤੇ ਹੁਣ ਬੱਚੇ ਕੰਮ ਕਰਦੇ ਨੇ ਸਾਰੇ?
ਬੱਚੇ ਜੀ ਇਹਦੇ ਹੀ ਹੈ, ਦੂਏ ਦੇ ਦੂਏ ਸਿਰ ਤੇ ਉਹਦੇ ਚਾਰ ਬੱਚੇ, ਉਹਦਾ ਕੋਈ ਬੱਚਾ ਨਹੀਂ ਜੀ।
ਠੀਕ ਹੈ। ਅੱਛਾ ਜੀ,
ਉਹਦਾ ਬੱਚਾ ਹੈ ਨਹੀਂ ਤਾਂ ਕੋਈ ਵੀ,
ਹਾਂਜੀ।
ਠੀਕ ਹੈ।
ਇਹਦਾ ਨਹੀਂ ਤਾਂ ਕੋਈ ਵੀ।
ਤੇ ਸ਼ਹੀਦ ਦਾ ਕਹਿੰਦਾ ਦਰਜਾ ਦਿੱਤਾ ਨਹੀਂ ਹਾਲੇ ਤੱਕ, ਹੈ ਨਾ?
ਨਾਸੀ ਦੀ ਤਾਂ ਦਰਜਾ ਕਹਿ ਦੇਣਾ ਦਾ ਪੁੱਤ ਉਹਨਾਂ ਨੇ। ਕਹਿੰਦੇ ਫਿਰ ਬਾਬੂ ਕਾਂਸ਼ੀ ਰਾਮ ਕਹਿ ਗਿਆ ਤਾਂ ਵੀ ਕਿ ਬੱਚੇ ਨੂੰ ਨੌਕਰੀ ਦਊਂਗੇ ਅਸੀਂ।
ਹੂੰ।
ਜਾਣੀ ਫਿਰ ਮਹਾਂ ਸਿੰਘ ਨੇ ਨੌਕਰੀ ਲੈ ਲਈ ਤੀ।
ਹੂੰ।
ਉਹਨਾਂ ਦੇ ਵੀ ਉਹਨਾਂ ਦਾ ਕੋਈ ਹੈ ਨਹੀਂ ਤਾਂ ਜਿਸ ਸਮੇਤ ਉਹ ਤਾਂ।
ਮਤਲਬ ਕਿ ਲਿਆ ਲੋਕਤੰਤਰ ਜਿਹੜਾ ਸੀਗਾ, ਇੱਕ ਵੋਟ ਪਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ ਸ਼ਹੀਦ ਹੋਏ ਤੇ ਇਹ।
ਹਾਂ ਹਾਂ ਹਾਂ, ਸੀ ਗਏ ਤੇ ਇਹਨਾਂ ਨੂੰ ਲੋਕਾਂ ਨੇ ਕਿਹਾ ਵੀ ਬਹੁਤ, ਕਹਿੰਦਾ ਵੋਟ ਨਾ ਪਾਏ, ਬਾਈਕਾਟ ਹੈ।
ਤੇ ਅੱਜ
ਮੈਂ ਪੁੱਤ ਪੰਜ ਵਜੇ ਥਾਈ ਮੈਂ ਕੱਛੋਂ ਕੱਪੜ ਦੇ ਕੇ ਫੇਰ ਗੇਰ ਦੇ ਕਰਾਂ ਕੱਖਾਂ ਜਾਣੇ ਨੂੰ। ਮੈਂ ਕਿਹਾ ਵੀ ਮੇਰਾ ਜੀ ਨਹੀਂ ਕਰਦਾ ਜਾਣੇ ਨੂੰ। ਮੈਨੂੰ ਕਹਿੰਦਾ ਬੀਬੀ ਜਾ ਤੂੰ। ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ। ਕਹਿੰਦਾ ਕਾਹਤੇ ਵੋਟਾਂ ਤੇ ਡਰਦੀ? ਮੈਂ ਕਿਹਾ ਨਾ, ਮੈਂ ਨਹੀਂ ਡਰਦੀ। ਜਦ ਵੱਜ ਗਏ ਪੰਜ, ਮੈਨੂੰ ਕਹਿੰਦਾ ਆ ਅਸੀਂ ਤਾਂ ਪਾਇਆ, ਕਿਆ ਕਰੂੰਗੀ ਤੂੰ?
ਅੱਛਾ।
ਵੋਟ ਪਾਏ ਪੰਜੇ ਜਣੇ।
ਮੈਂ ਕਿਹਾ ਫਿਰ ਤੁਹਾਨੂੰ ਕਿਆ ਮਿਲ ਗਿਆ? ਕਹਿੰਦਾ ਮਿਲੂਗਾ ਜਿਹੜਾ ਕੁਛ ਮਿਲੂਗਾ, ਤੇਰੇ ਵਰਗੀਆਂ ਬੁੜੀਆਂ ਦਾ ਕਹਿੰਦਾ ਸਾਨੂੰ ਮੱਥਾ ਟੇਕੇ ਕਰੂੰਗੀ।
ਹੂੰ ਸਮਾਰਕ ਬਣਿਆ ਹੋਇਆ। ਅੱਛਾ, ਇੱਦਾਂ ਕਿਹਾ?
ਹਾਂ, ਤੇ ਤੁਹਾਡੇ ਵਰਗੀਆਂ ਬੁੜੀਆਂ ਦਾ ਕਹਿੰਦਾ ਸਾਡੇ ਪੈਰੀਂ ਹੱਥ ਲਾਇਆ ਕਰੂੰਗੀਆਂ।
ਕੀ ਕਹਿੰਦਾ? ਸਾਰੀ ਕਹਾਣੀ ਦੱਸਦੇ ਆ ਉਸ ਦਿਨ ਦੀ ਵੀ ਕਿਸ ਤਰ੍ਹਾਂ ਸਾਰੀ ਗੱਲ ਹੋਈ ਹੈ ਤੇ ਪਰਿਵਾਰ ਜਿਹੜਾ ਸੀਗਾ ਪੂਰਾ ਉਹਨਾਂ ਦਾ ਪਹਾੜ ਗਿਰਿਆ ਸੀਗਾ, ਪਰ ਫਿਰ ਵੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਪੰਜਾਬ ਦੇ ਵਿੱਚ ਸ਼ਾਂਤੀ ਆਈ, ਸਰਕਾਰ ਬਣੀ। ਉਹੀ ਸ਼ਾਂਤੀ ਜਿਹੜੀ ਹੈ ਹੁਣ ਚੱਲ ਰਹੀ ਹੈ। ਅਗਰ ਤੁਸੀਂ ਬਰਕਰਾਰ ਰੱਖਣਾ ਹੈ ਤਾਂ ਇਹਨਾਂ ਸ਼ਹੀਦਾਂ ਦੀ ਤਰ੍ਹਾਂ ਵੋਟ ਪਾਓ। ਵੋਟ ਪਾਉਣਾ ਤੁਹਾਡਾ ਹੱਕ ਹੈ, ਉਹਨੂੰ ਹਰ ਹਾਲ 'ਚ ਇਸਤੇਮਾਲ ਕਰੋ। ਹੁਣ ਤਾਂ ਮਾਹੌਲ ਠੀਕ ਹੈ, ਕਿਸ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਹੈਗੀ, ਪਰ ਜਿਨ੍ਹਾਂ 'ਤੇ ਪਾਬੰਦੀ ਸੀਗੀ, ਜਿਨ੍ਹਾਂ ਨੂੰ ਕਿਹਾ ਗਿਆ ਕਿ ਵੋਟ ਪਾਉਂਗੇ ਤੁਹਾਨੂੰ ਜਿਹੜੇ ਨਤੀਜੇ ਭੁਗਤਣੇ ਪੈਣਗੇ, ਉਹਨਾਂ ਨੇ ਨਤੀਜੇ ਭੁਗਤੇ, ਪਰ ਪੰਜਾਬ 'ਚ ਅਮਨ ਸ਼ਾਂਤੀ ਲਿਆਂਦੀ। ਕੈਮਰਾ ਪਰਸਨ ਅਸ਼ਵਨੀ ਨਾਥ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਦੁਬਾਲੀ।